ਨਾ ਮਾੜੀ ਮੋਟੀ ਕਿਸੇ ਵੇਲੇ ਪੀ ਲਈ।
ਨਹੀਂ ਤੂੰ ਗੁਰਦੁਆਰੇ ਸ਼ਰਾਬ ਪੀ ਕੇ ਫਿਰਦਾ, ਦੱਸ ਤੈਨੂੰ ਸ਼ਰਮ ਸ਼ਰਮ ਹੈ ਨਹੀਂ? ਕੀ ਨਾਮ ਕੀ ਹੈ ਤੇਰਾ?
ਨਾ ਮੈਂ ਹਾਂਜੀ।
punjabi ਆ ਨਾ ਤੂੰ? ਫਿਰ ਤੈਨੂੰ ਤਾਂ ਪਤਾ ਵੀ ਗੁਰਦੁਆਰੇ ਸ਼ਰਾਬ ਪੀ ਕੇ ਨਹੀਂ ਆਉਂਦੇ।
ਨਹੀਂ।
ਤੈਨੂੰ ਖੜ ਜਾ, ਤੈਨੂੰ ਮੈਂ ਤੇਰੀ ਉਮਰ ਦਾ ਲਿਹਾਜ਼ ਕਰਕੇ ਨਾ ਤੇਰੀ ਜਿਹੜੀ ਜੁੱਤੀ ਨਹੀਂ ਫੇਰ ਰਿਹਾ ਤੂੰ, ਉਹ ਸੁੱਖ ਕਰ ਲਾ। ਤੈਨੂੰ ਆਪਣੇ ਆਪ ਤੈਨੂੰ ਕੋਈ ਹੈ ਨਹੀਂ, ਤੈਨੂੰ ਪਤਾ ਨਹੀਂ ਸ਼ਰਾਬ ਪੀ ਕੇ ਗੁਰਦੁਆਰੇ ਨਹੀਂ ਆਈਦਾ?
ਨਹੀਂ, ਮੈਂ ਨਹੀਂ ਆਉਂਦਾ।
ਇੱਥੇ ਜੀ ਇੱਕ ਮੰਗਣੇ ਵਾਲਾ ਫੜਿਆ, ਸ਼ਰਾਬ ਪੀਤੀ ਹੋਈ ਆ, ਜਰਦਾ ਕੋਲ ਆ ਇਹਦੇ, ਗੁਰੂ ਘਰ ਦੇ ਅੰਦਰ ਫਿਰ ਰਿਹਾ ਜੀ ਇਹ ਮੰਗਦਾ ਹੋਇਆ। ਕੋਈ ਇੱਦਾਂ ਦੀ ਅਣਸੁਖਾਵੀਂ ਘਟਨਾ ਕਰ ਸਕਦਾ ਜੀ ਇਹ। ਸ਼ਰਾਬ ਪੀਤੀ ਹੋਈ ਆ, ਗੁਰਦੁਆਰੇ ਫਿਰਦਾ ਫਿਰ ਮੰਗਦਾ।
ਪੀਤੀ ਇਹਨੇ, ਹਾਂ। ਬੜੀ ਵਾਰੀ ਦੋ ਤਿੰਨ ਦਿਨਾਂ ਤੇ ਮੈਂ ਡੱਕਿਆ ਇਹਨੂੰ, ਮੈਂ ਉਰੇ ਨਾ ਆਇਆ।
ਬਾਬਾ ਜੀ ਨੇ ਪਹਿਲਾਂ ਰੋਕਿਆ ਸੀ, ਉਦੋਂ ਨਹੀਂ ਸਮਝ ਲੱਗੀ ਸੀ ਤੈਨੂੰ? ਤਾਂ ਪਿਆਰ ਦੀ ਤੁਹਾਨੂੰ ਬੋਲੀ ਸਮਝ ਨਹੀਂ ਆਉਂਦੀ।
ਠੀਕ ਹੈ ਸਰਦਾਰ ਜੀ, ਛੱਡ
ਮੇਰੇ ਪੈਰੀ ਹੱਥ ਨਾ ਲਾ, ਇਹ ਕੰਮ ਫਿਰ ਮੈਨੂੰ ਜ਼ਿਆਦਾ ਗੁੱਸਾ ਚੜਦਾ ਜਿਹੜਾ ਪਖੰਡ ਜੇ ਕਰਦਾ ਮੇਰੇ ਮੂਹਰੇ। ਅਜਿਹੀਆਂ ਸੰਸਥਾਵਾਂ 'ਚ ਦਾਨ ਕਰੋ ਜਿੱਥੇ ਤੁਹਾਡੇ ਪੈਸੇ ਦੀ, ਤੁਹਾਡੇ ਦਿੱਤੇ ਦਾਨ ਦੀ ਸਹੀ ਵਰਤੋਂ ਵੀ ਹੋਵੇ।
ਜੀ, ਛੱਡ ਦੇ ਮੇਰੇ ਕੋਲ।
ਅਜਿਹੇ ਨੂੰ ਇਹਨਾਂ ਨੂੰ ਦੇ ਕੇ ਦਾਨ ਕੀ ਫਾਇਦਾ ਜਿਨ੍ਹਾਂ ਨੇ ਸ਼ਰਾਬਾਂ ਪੀ ਕੇ ਬੇਅਦਬੀ ਕਰਨੀ ਆ, ਉਹ ਤਾਂ ਤੁਸੀਂ ਪਾਪਾਂ ਦੇ ਭਾਗੀ ਬਣਦੇ ਹੋ ਫਿਰ ਇਹੋ ਜਿਹਿਆਂ ਨੂੰ ਦਾਨ ਦੇ ਕੇ ਤਾਂ।
ਤੇ ਤਮਾਕੂ ਵੀ ਨਿਕਲਦਾ ਇਹਨਾਂ ਚੋਂ ਤਾਂ।
ਹੈਂ ਜੀ?
ਕਿਸੇ ਵੇਲੇ ਇਹਦੇ ਚੋਂ ਬੀੜੀਆਂ ਦੇ ਤਮਾਕੂ ਵੀ ਨਿਕਲਦਾ ਕੱਪੜਿਆਂ ਚੋਂ।
ਸਭ ਕੋਈ
ਦੱਸ ਵੀ ਉਹ ਵੀ ਨਹੀਂ ਉਹ ਕਰਕੇ ਵੀ ਗੁਰੂ ਘਰ ਦੇ ਕੇ ਆਉਣ ਲੱਗੇ ਹੋ ਤੁਸੀਂ।
ਹੂੰ।
ਅੰਮ੍ਰਿਤਸਰੀ ਤੈਨੂੰ ਕਿੰਨੀ ਵਾਰ ਸਮਝਾਇਆ ਤੂੰ ਇੱਥੇ ਨਾ ਤੈਨੂੰ।
ਨਾ, ਮੈਂ ਮੁੜ ਕੇ ਨਹੀਂ ਗਲਤੀ ਕਰਦਾ ਸਰਦਾਰ ਜੀ।
ਉਦਣ ਮੈਂ ਵੀ ਇਹਨੂੰ ਸਮਝਾਇਆ, ਪੁੱਛੋ, ਰੋਣ ਲੱਗ ਪਿਆ ਵਾ ਮੁੜ ਕੇ।
ਫੇਰ ਹੁਣ ਦੇਖ ਲਓ, ਤੁਹਾਡੇ ਸਮਝਾਏ ਤੇ ਨਹੀਂ ਸਮਝਿਆ, ਇਹਨਾਂ ਦੇ ਸਮਝਾਏ ਤੇ ਨਹੀਂ ਸਮਝਿਆ, ਹੋਰ ਦੱਸੋ ਕਿ
ਇਹ ਇਕੱਲਾ ਨਹੀਂ ਵੀਰੇ।
ਸਰਦਾਰ ਜੀ, ਛਡਾ ਦੇ, ਤੇਰਾ ਭਲਾ ਕਰੇ।
ਹੁਣ ਤਾਂ ਜ਼ਮਾਨਤ ਤੇ ਹੋਊ ਤੇਰੀ, ਜ਼ਮਾਨਤੀ ਆ ਲੱਭ ਲਾ ਕੋਈ।
ਦੇ ਦੇ ਸਰਦਾਰ ਜੀ ਜਮਾਤ, ਤੇਰਾ ਭਲਾ ਕਰੇ ਰੱਬ।
ਆਈ ਆਹ ਗੱਲ ਮੈਂ ਤੈਨੂੰ ਘਰਾਂ ਛੱਡ ਕੇ ਆਊਂ, ਕਹੀ ਗੱਲ ਤੈਨੂੰ ਕਹੀ ਦੀ ਕਿ ਨਹੀਂ ਕਹੀ ਤੈਨੂੰ ਉਦਣ?
ਠੀਕ ਆ। ਹਾਂ, ਛੱਡਿਆ ਮੈਨੂੰ ਘਰ ਨੂੰ।
ਫੇਰ ਤੂੰ ਅੱਜ ਉਹੀ ਕੰਮ ਕੀਤਾ ਵਾ। ਨਹੀਂ ਛੱਡ ਹੁਣ ਗਿਆ, ਹੁਣ ਤਾਂ ਫੜ ਲਿਆ ਵਾ, ਹੁਣ ਕਾਹਨੂੰ ਛੱਡਾਂ ਤੈਨੂੰ?
ਹਾਂ।
ਹੁਣ ਤਾਂ ਇਹ ਦੇਖਣ ਬਾਈ, ਉਦਣ ਮੈਂ ਸਮਝਾਈ, ਉਦਣ ਤੂੰ ਗਾਲਾਂ ਵੀ ਕੱਢੀ ਜਾਣ ਅਸੀਂ ਯਾਤਰੂਆਂ ਨੂੰ ਇੱਥੇ।
ਹੁਣ ਕਹਿੰਦਾ ਛੱਡਿਆ। ਅੱਛਾ, ਗਾਲਾਂ ਕੱਢਦਾ ਸੀ
ਹੋਰ ਪੀਤੀ ਦੀ ਕੱਢੀਆਂ ਨੀ ਗਾਲਾਂ ਉਦਣ ਮਾਂ ਭੈਣ ਦੀਆਂ?
ਨਾ ਮੈਂ
ਕੱਢੀਆਂ ਨੀ? ਸੱਚ ਦੱਸ,
ਉਹ, ਝੂਠ ਬੋਲਦਾ ਬੰਦਾ ਉਹ।
ਕੱਢੀਆਂ ਨਾ ਉਦਣ ਦਾ ਗਾਲਾਂ?
ਇਹ ਚਲੋ ਗਲਤੀ ਹੋ ਜਾਂਦੀ ਕਿ
ਗਲਤੀ ਹੋ ਜਾਂਦੀ, ਉਹਨੂੰ ਮੈਂ ਉਦਣ ਵੀ ਸਮਝਾਇਆ ਪਿਆਰ ਨਾਲ ਕਿੰਨੀ ਵਾਰ।
ਹੋਰ ਕੀ ਗਲਤੀ? ਯਾਤਰਾ ਨੂੰ, ਸੰਗਤ ਨੂੰ ਉਹ ਗਾਲਾਂ ਕੱਢਦਾ, ਤਮਾਕੂ ਉਹ ਜੇਬ 'ਚ ਪਾ ਕੇ ਗੁਰੂ ਘਰ ਘੁੰਮਦਾ, ਸ਼ਰਾਬ ਉਹ ਪੀਤੀ ਵੀ ਆ, ਤਮਾਕੂ ਤਾਂ ਸਾਡੇ ਜਮਾ ਵਰਜਿਤ। ਪੁਲਿਸ ਵੀ ਆ ਚੁੱਕੀ ਹੈ ਜੀ।
ਛੱਡ ਦੇ ਫਿਰ। ਕੋਈ ਨਹੀਂ
ਜ਼ਰੂਰ ਇਹ ਤੇ ਕੋਈ ਪੱਕੀ ਕਾਰਵਾਈ ਕਰਿਓ। ਕਈ ਬੰਦੇ ਮਿਲੇ ਨੇ ਸਾਡੇ ਕੋਲ, ਰਿਕਾਰਡਿੰਗ ਵੀ, ਉਹ ਕਹਿੰਦੇ ਅਸੀਂ, ਕੋਈ ਕਹਿੰਦਾ ਮੈਂ ਪਿਆਰ ਨਾਲ ਸਮਝਾਇਆ, ਕੋਈ ਕਹਿੰਦਾ ਕੁੱਟ ਕੇ ਦੇਖ ਲਿਆ, ਸਮਝਿਆ ਨਹੀਂ ਇਹ ਬੰਦਾ।
ਰਿਕਾਰਡਿੰਗ।
ਬੇਅਦਬੀ ਕਰ ਰਿਹਾ ਸੀ ਗੁਰੂ ਘਰ ਵਿਖੇ, ਸ਼ਰਾਬ ਪੀ ਰਿਹਾ ਸੀਗਾ। ਸ਼ਰਾਬ ਨਾ ਦਿਓ ਵੀਰੇ, ਨਾ ਦਿਓ, ਵਾਪਸ ਕਰ, ਚੱਲ ਇੱਧਰ ਆ ਜੀ, ਵਾਪਸ ਕਰ। ਦਿਆ ਨਾ ਕਰੋ ਵੀਰੇ, ਮਾਹੌਲ ਆਪਾਂ ਹੀ ਖਰਾਬ ਕਰਦੇ ਹਾਂ। ਆਪਾਂ ਦੇਣਾ ਬੰਦ ਕਰਾਂਗੇ ਤਾਂ ਘਟਣਾ ਕੰਮ ਇਹ।
ਕੀ ਚਾਹੀਦਾ?
डोलो चाहिए हमको।
ਡੋਲੂ ਲੈ ਲਾ ਫਿਰ, ਮੈਂ ਮੇਰੀ ਦੁਕਾਨ ਥੋੜੀ ਹੈ।
दिला दो भाई, पैसे नहीं होते।
ਕਾਹਦੇ ਲਈ?
पैसे नहीं हमारे पास।
ਅੱਛਾ।
हाँ जी।
ਫਿਰ ਮੈਂ ਕਿਉਂ ਦਵਾਵਾਂ? ਕਿੱਥੇ ਦਾ ਰਹਿਣੇ ਵਾਲਾ ਤੂੰ?
यूपी का हूँ।
ਇੱਥੇ ਕੀ ਕਰਦਾ, ਕੰਮ ਕੀ ਕਰਦਾ?
इधर आ गए घूमने फिरने तो हमारे पास डोली हो नहीं।
ਹੈਂ?
इधर हम यूपी कहाँ, जरा लखीमपुर खीरी।
ਤੂੰ ਪਹਿਲਾਂ ਮੰਗ ਵੀ ਰਿਹਾ ਸੀਗਾ ਉਰੇ।
नहीं नहीं।
ਮੈਂ ਦੇਖਿਆ ਤੈਨੂੰ ਆਉਂਦੇ ਹੋਏ ਜਦ ਅਸੀਂ ਆਏ ਆ, ਸਾਨੂੰ ਉਦੋਂ ਕਾਹਲੀ ਸੀਗੀ, ਉਰੇ ਫੁੱਲ ਸੀਗੇ ਅੱਜ ਕਿਸੇ ਦੇ, ਤਾਂ ਕਰਕੇ ਮੈਂ ਉਦੋਂ ਟੋਕਿਆ ਨਹੀਂ ਤੈਨੂੰ।
नहीं जी नहीं।
ਨਹੀਂ, ਮੈਨੂੰ ਪਤਾ ਹੈ ਵੀ ਤੁਸੀਂ ਕੀ ਤੁਹਾਡਾ ਪਲਾਨ ਚੱਲਦਾ ਉਰੇ, ਚੀਜ਼ ਲੈ ਕੇ ਬਾਅਦ ਚ ਵਾਪਸ ਕਰ ਦਿੰਦੇ ਹੋ ਜਿਹੜੀ, ਸਾਰਾ ਪਤਾ।
नहीं यार, कौन का दसो।
ਅਸੀਂ ਇਹੀ ਕਾਰਵਾਈ ਕਰਦੇ ਹਾਂ ਅਸੀਂ।
कौन कर रहा था?
ਜਿਹੜਾ ਤੁਸੀਂ ਲੈ ਕੇ ਨਾ ਬੰਦੇ ਨੂੰ, ਹੁਣ ਇਹ ਨਵਾਂ ਬਹਾਨਾ ਫੜ ਲਿਆ, ਮੈਨੂੰ ਆਹ ਡੋਲੂ ਲੈ ਦਿਓ, ਮੈਨੂੰ ਥਾਲੀ ਲੈ ਦਿਓ, ਮੈਨੂੰ ਗਲਾਸ ਲੈ ਦਿਓ, ਬਾਅਦ ਚ ਦੇ- ਵਾਪਸ ਦੇ ਕੇ ਪੈਸੇ ਲੈ ਲੈਂਦੇ ਹੋ।
काम करने का भी हम बाबा आदमी हैं।
ਨਹੀਂ, ਬਾਬਾ ਤਾਂ ਹੈਗਾ ਤੂੰ, ਇੱਥੇ punjab 'ਚ ਮਤਲਬ ਕੀ ਕਰਨ, ਮੱਥਾ ਟੇਕਣ ਆਇਆ ਕਿਤੇ?
नहीं, मत्था भी टेकता हूँ, खाना प्रसाद भी सकता हूँ।
ਹਾਂ, ਕਿੱਥੇ ਟੇਕਣਾ ਹੈ? ਨਹੀਂ, ਦਰਸ਼ਨ ਕਰਨ ਲਈ ਆਇਆ, ਕੀ ਕਰਨਾ ਹੈ?
मत्था टेकने आया हूँ।
ਡੋਲੂ ਕੀ ਕਰਨਾ? ਡੋਲੂ ਕਾਹਦੇ ਵਾਸਤੇ ਚਾਹੀਦਾ?
जलपत्र हमको चाहिए, जल जरूरी नहीं जलपत्र।
ਹੈਂ?
ਦਰਦੀ ਸਾਨੂੰ ਦੇ ਦੇ।
ਹਾਂਜੀ, ਖੜ ਜਾ ਜਾ, ਤੁਹਾਡੇ ਵਰਗੇ ਬੰਦਿਆਂ ਨੂੰ ਸਿੱਧਾ। ਕੀ ਕਮੀ ਆ ਤੇਰੇ? ਕੀ ਹੋਇਆ?
ਨਾ, ਮੇਰੀ ਲੱਤ ਟੁੱਟੀ ਪਈ।
ਕੀ ਹੋਇਆ ਲੱਤ ਨੂੰ?
ਆਹ ਵਾਲੀ।
ਕੀ ਹੋਇਆ?
ਆਹ ਲੱਤ ਟੁੱਟੀ ਪਈ।
ਕੀ ਹੋਇਆ ਲੱਤ ਨੂੰ?
ਉਹ ਮੈਂ ਡਿੱਗ ਗਿਆ ਭਾਈ।
ਕਿੱਥੋਂ ਦਾ ਰਹਿਣੇ ਵਾਲਾ ਤੂੰ?
ਅੰਮ੍ਰਿਤਸਰ ਮੇਰਾ ਪਿੰਡ।
ਉਰੇ ਕੀ ਕਰਦਾ?
ਕੀ ਕਰਾਂ?
ਕੀ ਕਰਦਾ ਉਰੇ?
ਕੀ ਕਰਾਂ, ਘਰਦਿਆਂ ਨੂੰ ਬਾਹਰ ਕੱਢ ਦਿੱਤਾ।
ਨਹੀਂ, ਬਾਹਰ ਕੱਢਦਾ, ਬਿਰਧ ਆਸ਼ਰਮ ਚੱਲ ਜਾ, ਆਸ਼ਰਮ 'ਚ ਚੱਲ ਜਾ ਕਿਤੇ।
ਠੀਕ ਹੈ।
ਕਿਤੇ ਆਸ਼ਰਮ 'ਚ ਚੱਲ ਜਾ, ਮੰਗ ਕਿਉਂ ਰਿਹਾ ਉਰੇ ਮੰਗ ਕੇ?
ਇਸ ਜਗ੍ਹਾ ਤੇ ਥੋੜ੍ਹੀ ਦੇਰ ਲਈ ਸਾਡੇ ਮਾਈਕ ਨੇ ਕੰਮ ਕਰਨਾ ਬੰਦ ਕਰ ਦਿੱਤਾ ਸੀ, ਜਿਸ ਦਾ ਸਾਨੂੰ ਨਹੀਂ ਪਤਾ ਲੱਗਿਆ, ਪਰ ਤੁਹਾਨੂੰ ਦੱਸ ਦਿੰਦੇ ਹਾਂ ਕਿ ਇਸ ਸਮੇਂ ਦੌਰਾਨ ਹੋਇਆ ਕੀ ਸੀ। ਜਦੋਂ ਅਸੀਂ ਇਸ ਦੇ ਨਾਲ ਗੱਲਬਾਤ ਕਰ ਰਹੇ ਸੀ, ਸਾਨੂੰ ਸਮੈਲ ਆਈ ਸ਼ਰਾਬ, ਜਿਵੇਂ ਸ਼ਰਾਬ ਕਿਸੇ ਨੇ ਪੀਤੀ ਹੋਵੇ, ਪਰ ਸਾਨੂੰ ਨਹੀਂ ਲੱਗਿਆ ਕਿ ਗੁਰੂ ਘਰ ਦੇ
ਕਿੱਥੋਂ ਪੀ ਕੇ ਆਇਆ ਸ਼ਰਾਬ?
ਨਾ, ਮਾੜੀ ਮੋਟੀ ਕੇ ਵੇਲੇ ਪੀ ਲਈ।
ਨਹੀਂ, ਤੂੰ ਗੁਰਦੁਆਰੇ ਸ਼ਰਾਬ ਪੀ ਕੇ ਫਿਰਦਾ, ਦੱਸ ਤੈਨੂੰ ਸ਼ਰਮ ਸ਼ਰਮ ਹੈ ਨਹੀਂ? ਕੀ ਨਾਮ ਕੀ ਹੈ ਤੇਰਾ?
ਨਾ, ਮੇਰਾ ਨਾਮ ਬਿੱਲਾ।
ਹੈਂ?
ਬਿੱਲਾ।
ਪੂਰਾ ਨਾਮ ਕੀ ਆ?
ਪੂਰਾ ਨਾਮ ਮੇਰਾ ਬਿੱਲਾ।
ਬਿੱਲਾ? ਤੇਰੇ ਜੁੱਤੀ ਫੇਰੀ ਆ ਹੁਣ? ਨਹੀਂ, ਤੈਨੂੰ ਸ਼ਰਮ ਨਹੀਂ ਆਉਂਦੀ, ਤੂੰ ਸ਼ਰਾਬ ਪੀ ਕੇ ਉਰੇ ਫਿਰਦਾ?
ਰਹਿਣ ਦੇ ਬਾਬਾ।
ਉਰੇ ਪ੍ਰਬੰਧਕ ਨਹੀਂ ਕੋਈ ਇਹਨਾਂ ਦੇ, ਜੁੱਤੀ ਫੇਰਨ ਨੂੰ, ਇਹਦੇ ਪੁਲਿਸ ਦੇ ਫੜਾਉਣਾ ਪੈਣਾ। ਸ਼ਰਾਬ ਪੀ ਕੇ ਬੇਅਦਬੀ ਕਰਦਾ, ਇਹਦੇ ਤੇ ਦੋ ਸੌ ਪਚਾਨਵੇਂ ਦਾ ਪਰਚਾ ਬਣਦਾ।
ਨਾ, ਰਹਿਣ ਦੇ।
ਨਹੀਂ, ਤੈਨੂੰ ਸ਼ਰਮ ਨਹੀਂ ਆਉਂਦੀ, ਗੁਰਦੁਆਰੇ ਖੜਾ ਤੂੰ ਸ਼ਰਾਬ ਪੀਤੀ ਹੋਈ ਆ ਤੈਂ?
ਨਾ, ਉਹ ਪਿੱਛੇ
ਹੈਂ?
ਛੱਡ ਦੇ ਸਰਦਾਰ ਜੀ, ਰਹਿਣ ਦੇ।
ਸ਼ਰਾਬ ਕਿਉਂ ਪੀ ਕੇ ਆਇਆ ਉਰੇ ਗੁਰਦੁਆਰੇ, ਦੱਸ ਪਹਿਲਾਂ।
ਨਾ, ਮੈਂ।
Punjabi ਆ ਨਾ ਤੂੰ, ਫਿਰ ਤੈਨੂੰ ਤਾਂ ਪਤਾ ਵੀ ਗੁਰਦੁਆਰੇ ਸ਼ਰਾਬ ਪੀ ਕੇ ਨਹੀਂ ਆਉਂਦੇ।
ਹਾਂਜੀ। ਨਹੀਂ ਹੈ।
ਬਾਹਰਲੇ ਨੂੰ ਤਾਂ ਮੰਨੀਏ ਵੀ ਨਹੀਂ ਪਤਾ ਕਿਸੇ ਨੂੰ।
ਬਾਹਰਲੇ ਨੂੰ ਅਸੀਂ ਕਿਆ ਸਮਝਾਵਾਂਗੇ ਜੇ ਤੁਸੀਂ ਆਪ ਆਏ ਹੋ ਤਾਂ ਕੰਮ ਕਰੂੰਗਾ।
ਆਪ ਦੱਸ, ਸ਼ਰਮ ਲਾਈਏ, ਸ਼ਰਾਬ ਪੀ ਕੇ ਉਰੇ ਉੱਪਰ ਦੀ ਮੰਗਦਾ ਫਿਰਦਾ।
ਨਾ, ਮੈਨੂੰ ਇੱਕੋ ਦਾਰ
ਰੁਕ ਜਾ ਪੁੱਤ।
ਕਹਿੰਦਾ ਘਰਦਿਆਂ ਨੇ ਕੱਢਤਾ, ਘਰਦਿਆਂ ਨੇ ਕੱਢਣਾ ਹੀ ਆ ਜੇ ਲੱਛਣ।
ਗੱਲ ਦਸ ਰੁਪਏ ਵਾਲੀ ਨਹੀਂ ਹੈਗੀ, ਤੂੰ ਦਾਰੂ ਪੀ ਕੇ ਅੰਦਰ ਗੁਰਦੁਆਰਾ ਸਾਹਿਬ ਚ ਕਾਹਤੇ ਵੜਦੇ ਪਏ ਹੋ ਤੁਸੀਂ?
ਨਾ, ਮੈਂ
ਕਮਾਲ ਦੀ ਗੱਲ ਕਰਦੇ ਆ
ਆਹ
ਗੁਰਦੁਆਰੇ ਨਹੀਂ ਜਾਂਦਾ।
ਯਾਰ।
ਦਸ ਰੁਪਈਏ ਵਾਲਿਆਂ ਨੇ ਤਾਂ ਯਾਰ ਬੇੜਾ ਗਰਕ ਕੀਤਾ ਵਾ, ਜਿਹੜੇ ਦਸ ਰੁਪਈਏ ਦਿੰਦੇ ਨੇ।
ਤੁਹਾਡੇ ਵਰਗਿਆਂ ਨੇ ਜਮਾਂ ਹੀ ਜ਼ੀਰੋ ਕਰਿਆ ਪਿਆ ਸਾਲਾ, ਜ਼ੀਰੋ ਨਹੀਂ ਕਰਿਆ ਪਿਆ ਸਾਰਾ ਹੀ ਕੰਮ ਕਰ।
ਇਹਨਾਂ ਨੇ ਤਾਂ ਬੇੜਾ ਗਰਕ ਕੀਤਾ। ਉਹ ਫਿਰਦਾ ਇੱਕ ਅਜੇ, ਤੁਰ ਜਾ ਜੇ ਬਚਾ ਚਾਹੁੰਦਾ, ਬਾਹਾਂ ਵਿੱਚ ਨੂੰ ਪਾ ਲੈਂਦੇ ਉਰੇ।
ਇਹਨੂੰ ਦਵਾ ਦੇ ਯਾਰ।
ਨਹੀਂ ਤੈਨੂੰ ਸ਼ਰਮ ਸ਼ਰਮ ਹੈ ਨਹੀਂ ਤੈਨੂੰ ਕੋਈ ਵੀ?
ਅੱਛਾ, ਅੱਗੇ ਹੈ, ਚਲਾ ਦੇ।
ਸ਼ਰਾਬ ਪੀ ਕੇ ਤੂੰ ਗੁਰਦੁਆਰੇ ਆਇਆ ਉਰੇ।
ਨਾ, ਮੇਰੇ ਕੋਲ ਸਰਦਾਰ ਜੀ ਹੁਣ ਛੱਡ ਦੇ।
ਨਹੀਂ ਛੱਡ ਕੇ ਆਹ ਤੂੰ ਜਰਦਾ ਵੀ ਫੜ ਲਾਇਆ ਹੋਇਆ ਹਨਾ। ਆਹ ਦੇਖ ਲਓ, ਜਰਦਾ ਜੇਬ 'ਚ ਆ, ਸ਼ਰਾਬ ਪੀਤੀ ਹੋਈ ਆ, ਗੁਰਦੁਆਰੇ ਫਿਰਦਾ ਇਹ ਮੰਗਦਾ। ਕੀਰਤਪੁਰ ਸਾਹਿਬ ਸਾਹਮਣੇ ਖੜਾ ਦਰਬਾਰ ਸਾਹਿਬ ਦੇ ਬਿਲਕੁਲ। ਅਸੀਂ ਤਾਂ ਉਰੇ ਅੱਜ Rajvir Jawanda ਦੇ ਫੁੱਲ ਸੀ, ਉਹ ਕਵਰ ਕਰਨ ਆਏ ਸੀਗੇ, ਮੌਕੇ ਤੇ ਆਪ ਹੀ ਆ ਗਿਆ ਬੇਸ਼ਰਮ ਉਰੇ ਸਾਡੇ ਕੋਲ। ਪੁਲਿਸ ਨੂੰ ਬੁਲਾ ਲਓ ਫੋਨ।
ਬਾਬਾ ਛੱਡ ਦੇ।
ਅੱਧਾ ਤਾਂ ਤੈਨੂੰ ਮੂਡ ਬਣਾ ਕੇ ਛੱਡੂ ਤੈਨੂੰ ਮੈਂ।
ਨਾ ਨਾ, ਛੱਡ ਦੇ।
ਤੈਨੂੰ ਖੜ ਜਾ, ਤੈਨੂੰ ਮੈਂ ਤੇਰੀ ਉਮਰ ਦਾ ਲਿਹਾਜ਼ ਕਰਕੇ ਨਾ ਤੇਰੀ ਜਿਹੜੀ ਜੁੱਤੀ ਨਹੀਂ ਫੇਰ ਰਿਹਾ ਤੂੰ, ਉਹ ਸੁੱਖ ਕਰ ਲੈ। ਤੈਨੂੰ ਆਪਣੇ ਆਪ ਤੈਨੂੰ ਕੋਈ ਹੈ ਨਹੀਂ ਸ਼ਾਇਦ, ਤੈਨੂੰ ਪਤਾ ਨਹੀਂ ਸ਼ਰਾਬ ਪੀ ਕੇ ਗੁਰਦੁਆਰੇ ਨਹੀਂ ਆਈਦਾ।
ਨਹੀਂ, ਮੈਂ ਨਹੀਂ ਆਉਂਦਾ ਸਰਦਾਰ ਜੀ, ਮੈਂ ਨਹੀਂ, ਮਾਫ ਕਰਨਾ। ਸਰਦਾਰ ਜੀ, ਸਰਦਾਰ ਜੀ,
ਨਹੀਂ ਤੈਨੂੰ ਪਤਾ ਨਾ ਵੀ ਗੁਰੂ ਗੁਰੂ ਘਰ ਸ਼ਰਾਬ ਪੀ ਕੇ ਨਹੀਂ ਆਈਦਾ। ਕਿਹੜੇ ਧਰਮ ਨੂੰ ਮੰਨਦਾ ਤੂੰ?
ਮੈਂ ਮਹਾਰਾਜ ਨੂੰ ਮੰਨਦਾ ਜੀ।
ਫਿਰ ਤੈਨੂੰ ਮਹਾਰਾਜ ਦਾ ਇੰਨਾ ਨਹੀਂ ਪਤਾ ਵੀ ਤੂੰ ਸ਼ਰਾਬ ਪੀ ਕੇ ਬੇਅਦਬੀ ਕਰ ਰਿਹਾ।
ਨਾ, ਮੈਂ ਇੱਧਰ ਆਇਆ ਜੀ।
ਅਹ ਭਾਈ ਅਸੀਂ ਨਾ ਇੱਥੇ ਖੜ੍ਹੇ ਹਾਂ ਕੀਰਤਪੁਰ ਸਾਹਿਬ ਪਤਾਲਪੁਰੀ ਸਾਹਿਬ ਗੁਰਦੁਆਰਾ ਸਾਹਿਬ ਵਿਖੇ। ਇੱਥੇ ਜੀ ਇੱਕ ਮੰਗਣੇ ਵਾਲਾ ਫੜਿਆ, ਸ਼ਰਾਬ ਪੀਤੀ ਹੋਈ ਆ, ਜਰਦਾ ਕੋਲ ਆ, ਇਹਦੇ ਗੁਰੂ ਘਰ ਦੇ ਅੰਦਰ ਫਿਰ ਰਿਹਾ ਜੀ ਇਹ ਮੰਗਦਾ ਹੋਇਆ। ਕੋਈ ਇੱਦਾਂ ਦੀ ਅਣਸੁਖਾਵੀਂ ਘਟਨਾ ਕਰ ਸਕਦਾ ਜੀ ਇਹ।
ਨਾ ਬਾਬਾ ਜੀ, ਪਰ ਰੋਕ ਲੈ ਇੱਥੇ।
ਹਾਂਜੀ, ਮੇਰਾ ਕੁਲਵਿੰਦਰ ਸਿੰਘ ਜੀ। ਹਾਂਜੀ।
ਠੀਕ ਹੈ ਬਾਬਾ ਜੀ, ਛੱਡ।
ਨਹੀਂ ਛੱਡਦੇ ਹੁਣ ਤੈਨੂੰ, ਕੋਈ ਨਹੀਂ ਪ੍ਰਸ਼ਾਸਨ ਹਵਾਲੇ ਕਰਾਂਗੇ। ਤੂੰ ਕੋਈ ਪ- ਗਲਤ ਕੰਮ ਕਰ ਦਵੇਂ ਉਰੇ।
ਨਾ ਜੀ ਨਾ, ਬਸ
ਟਿਕ ਜਾ, ਟਿਕ ਕੇ ਖੜ ਜਾ ਹੁਣ।
ਠੀਕ ਹੈ।
ਹੁਣ ਸਿੱਧਾ ਹੋ ਗਿਆ ਤੂੰ। ਹਾਂਜੀ ਹਾਂਜੀ, ਬਿਲਕੁਲ ਦਰਬਾਰ ਸਾਹਿਬ ਦੇ ਮੂਹਰੇ ਫੜਿਆ ਜੀ ਅਸੀਂ।
ਆ ਜਿਹੜੇ ਬੰਦੇ ਨਾ ਭੀਖ ਉਹਨਾਂ ਦੀ ਗੱਲ। ਕੀਰਤ ਗੁਰਦੁਆਰਾ ਪਤਾਲਪੁਰੀ ਸਾਹਿਬ ਜੀ, ਜਿੱਥੇ ਫੁੱਲ ਫੁੱਲ ਹਾਂਜੀ ਪਤਾਲਪੁਰੀ।
ਕਰਦੇ ਸਰਦਾਰ ਜੀ, ਮੈਂ ਕਾਹ ਤੋਂ ਗਲਤੀ ਕੀਤੀ?
ਗਾਹਾਂ ਤੋਂ ਗਲਤੀ ਕਰਨੀ ਨੂੰ ਤਾਂ ਛੱਡਣਾ ਨਹੀਂ ਨਾ, ਹੁਣ ਤੈਨੂੰ ਕਾਰਵਾਈ ਕਰਾ ਕੇ ਛੱਡਾਂਗੇ। ਹੁਣ ਤੇਰੇ ਵਰਗੇ ਦੇ ਗਾਹਾਂ ਹੌਸਲੇ ਵੱਧਦੇ ਨੇ ਹੋਰ ਗਲਤ ਕੰਮ ਕਰਨ।
ਨਾ
ਸ਼ਰਾਬ ਪੀ ਫਿਰਦਾ ਗੁਰਦੁਆਰੇ
ਨਾ, ਮੈਂ ਪਿੱਛੇ ਪਿੱਛੇ
ਉੱਧਰ ਪੀਆ ਕਰੋ ਯਾਰ ਗੁਰਦੁਆਰੇ,
ਆ ਕੇ ਤੇ ਆਪ ਪੀ ਕੇ ਤਾਂ ਪਿੱਛੋਂ ਹੀ ਆਵੇਂਗਾ, ਹੋਰ ਉਰੇ ਥੋੜੀ ਆ ਕੇ ਪੀਵੇਂਗਾ।
ਬਾਹਰ ਰਿਹਾ ਕਰੋ ਇਹਦੀ ਹੱਦ ਤੋਂ। ਹੁਣ ਪਤਾ ਲੱਗ ਇਹਨਾਂ ਨੂੰ ਕਹਿਣਾ ਮੈਂ ਹੱਦ ਤੋਂ ਬਾਹਰ ਹੀ ਰਿਹਾ ਕਰੋ।
ਹੈਂ,
ਉਹ ਜਥੇਦਾਰ ਜੀ,
ਛੇਤੀ ਭੇਜ ਦਿਓ, ਅਸੀਂ ਫੜ ਕੇ ਹੀ ਉਰੇ ਰੱਖਿਆ ਹੋਇਆ ਜੀ।
ਛੱਡ ਦੇ ਸਰਦਾਰ ਜੀ।
ਕੋਈ ਨਹੀਂ, ਆ ਗਏ ਤੈਨੂੰ ਲੈਣ ਵਾਸਤੇ। ਉਹ ਕਹਿੰਦਾ ਨਾ ਮੇਰਾ ਔਖਾ ਗਿਆ ਤੇਰਾ, ਹੁਣ ਪੱਕਾ ਪ੍ਰਬੰਧ ਕਰਨਗੇ ਨਾਲ। ਮਜ਼ਾਕ ਬਣਾਇਆ ਉਰੇ।
ਨਾ ਭਾਈ, ਨਾ।
ਇਹ
ਨਹੀਂ, ਮੈਂ ਨਹੀਂ
ਹੋਰ ਕੀ ਕੀ ਆ ਤੇਰੇ ਕੋਲ, ਕੱਢ ਕੇ ਦਿਖਾਈ।
ਨਾ ਕੋਈ
ਆ ਜਰਦੇ ਦੀ ਪੂਰੀ ਭਰੀ ਵੀ ਆ ਹਨਾ। ਆਹ ਦੇਖ, ਆਹ ਫੜਿਆ ਵਾ ਜਰਦਾ ਪਾਇਆ ਹੋਇਆ।
ਹੋਰ ਕੋਈ ਹੋਰ ਕੋਈ ਨਹੀਂ, ਵੀਹ ਰੁਪਏ
ਵੀਹ ਰੁਪਏ ਦਾ ਪਾ ਲਾ ਤੂੰ। ਆਹ ਚੀਜ਼ ਇਹ ਉਰੇ ਲੈ ਕੇ ਆਇਆ।
ਨਾ ਪਿੱਛੋਂ ਨਹੀਂ ਜ਼ਿਆਦਾ ਜੀ, ਛੱਡ ਦੇ ਭਾਈ।
ਕੋਈ ਨਹੀਂ, ਆਉਂਦੀ ਆ ਪੁਲਿਸ ਫੜ ਕੇ,
ਨਾ ਨਾ
ਐ ਨਹੀਂ ਛੱਡਦੇ।
ਚੱਲ ਪਿੰਡ ਵਾਲਿਆਂ ਨੇ ਬੁਲਾ ਲਏ, ਪਿੰਡ ਵਾਲਿਆਂ ਨੇ ਬੁਲਾ ਲਏ, ਇਹ ਨੇ ਬੁਲਾ ਲਏ ਆ ਪਿੰਡ ਵਾਲੇ।
ਹੈਂ, ਕੀ ਕੌਣ ਬੁਲਾ ਰਿਹਾ? ਹਾਂਜੀ,
ਨਹੀਂ, ਤੁਸੀਂ ਵੀ ਫੜ ਲਿਆ ਸੀ।
ਸ਼ਰਾਬ ਪੀਤੀ ਹੋਈ ਆ, ਗੁਰਦੁਆਰੇ ਫਿਰਦਾ ਫਿਰ ਮੰਗਦਾ।
ਪੀਤੀ ਇਹਨੇ, ਹਾਂ। ਬੜੀ ਵਾਰੀ ਦੋ ਤਿੰਨ ਦਿਨਾਂ ਤੇ ਮੈਂ ਡੱਕਿਆ ਇਹਨੂੰ, ਮੈਂ ਉਰੇ ਨਾ ਆਇਆ।
ਫਿਰ ਤੁਸੀਂ ਛਿੱਤਰ ਨਹੀਂ ਫੇਰਿਆ ਵੀਰੇ ਜਦ ਗੁਰਦੁਆਰੇ ਆਪਣੇ ਗੁਰੂ ਘਰੇ ਜਾਂ ਸ਼ਰਾਬ ਪੀ ਕੇ ਆ ਕੇ ਬੰਦਾ ਆਪਣਾ ਕੀ ਲੱਗਦਾ?
ਬਾਈ ਜੀ, ਮੈਂ ਤਾਂ ਹੁਣ ਆਪਣੀ ਡਿਊਟੀ ਕਰਦਾ ਪਿਆ ਨਾ ਤੁਹਾਡੇ ਸਾਹਮਣੇ, ਮੈਂ ਮੇਰਾ ਕੰਮ ਹੈ ਡੱਕ ਦੇਣਾ।
ਇਹ ਤੋਂ ਵੱਡੀ ਤਾਂ ਨਹੀਂ ਡਿਊਟੀ ਮੇਰੇ ਹਿਸਾਬ ਨਾਲ ਤਾਂ। ਚਲੋ ਬਾਕੀ ਆਪਣੀ ਆਪਣੀ ਸਮਝ।
ਨਹੀਂ ਹੈਗੀ ਆ, ਮੈਂ ਪੁੱਛੋ ਤਾਂ ਸਹੀ, ਮੈਂ ਕਿੰਨੀ ਵਾਰੀ ਡੱਕਿਆ ਇਹਨੂੰ, ਕਿੰਨੀ ਵਾਰੀ ਬੋਲਿਆ ਕਿ ਉੱਧਰ ਚਲੇ ਜਾ, ਉੱਧਰ ਚਲੇ ਜਾ।
ਅੱਗੇ ਵੀ ਗਲਤੀ ਕਰਦਾ ਨਾ, ਇਹ ਪਹਿਲੀ ਨਹੀਂ ਗਲਤੀ ਹੈਗੀ ਤੇਰੀ।
ਨਾ, ਮੈਂ ਬਾਬਾ ਜੀ ਹੁਣ ਨਹੀਂ ਕਰੂੰਗਾ।
ਜਾਂ ਤਾਂ ਐਂ ਹੋਵੇ ਵੀ ਚੱਲ ਅਚਾਨਚੱਕ ਪਹਿਲੀ ਵਾਰ ਆ ਗਿਆ ਤੂੰ। ਉਹ ਦੇਖ ਲੈ ਬਾਬਾ ਜੀ ਨੇ ਆਪ ਦੱਸਤਾ ਵੀ ਪਹਿਲਾਂ ਵੀ ਤੈਨੂੰ ਰੋਕਿਆ ਉਰੇ।
ਮੈਂ ਬੋਲਿਆ ਨਹੀਂ, ਮੈਂ ਡੱਕਿਆ ਨਾ ਤੈਨੂੰ, ਮੈਂ ਕਿਹਾ ਨਹੀਂ ਉਹ ਉੱਥੇ ਚਲੇ ਜਾ,
ਰੋਕਦੇ ਰਹਿੰਦੇ, ਮੰਨਦਾ ਹੀ ਨਹੀਂ ਇਹ।
ਆ ਇੱਕ ਹੋਰ ਆ ਗਏ।
ਮੈਂ ਬੋਲਿਆ ਵੀ ਸੀਗਾ।
ਇਹਨੂੰ ਕਈ ਵਾਰੀ ਕਿਹਾ ਸੀ,
ਆਹ ਦੇਖੋ, ਆਹ ਦੱਸ ਰਹੇ ਨੇ ਕਹਿੰਦੇ ਕੀ
ਜਥੇਦਾਰ ਜੀ
ਰੋਕਦੇ ਰਹਿੰਦੇ ਅਸੀਂ ਅਸੀਂ ਰੋਕਿਆ ਕਈ ਵਾਰੀ ਨੂੰ ਤੇ ਸ਼ਰਾਬ ਪੀ ਕੇ ਮੰਗਦਾ ਰਹਿੰਦਾ ਸੀ, ਕਈ ਵਾਰ ਰੋਕਿਆ ਇਹਨੂੰ।
ਹੈ ਜੀ। ਤੰਬਾਕੂ ਵੀ ਜੇਬ 'ਚ ਆ। ਇਹ ਇਹ ਚੀਜ਼ਾਂ ਦੀ ਤਾਂ ਮਨਾਹੀ ਆ।
ਅਸੀਂ ਬਥੇਰਾ ਮਨਾਹੀ ਕੀਤੀ ਇਹਨਾਂ ਨੂੰ,
ਤੰਬਾਕੂ ਦੇ ਖੇਤ 'ਚ ਤਾਂ ਸਾਡੇ ਗੁਰੂ ਸਾਹਿਬ ਦੇ ਘੋੜੇ ਨੇ ਨਹੀਂ ਪਾਇਆ ਸੀਗਾ, ਇਹ 'ਚ ਤੰਬਾਕੂ ਲੈ ਕੇ ਸਾਡੇ ਗੁਰੂ ਘਰ ਦੀ ਹਦੂਦ 'ਚ ਫਿਰਦੇ ਨੇ ਇਹ।
ਬਥੇਰਾ ਰੋਕਦੇ ਨੂੰ, ਰੋਕਦੇ ਨਹੀਂ ਕੋਈ ਵੀ।
ਨਾ ਜੀ, ਜਥੇਦਾਰ ਜੀ, ਗਾਂਹ ਤੋਂ ਗਲਤੀ ਨਹੀਂ ਕਰੇ।
ਗਾਹਾਂ ਨੂੰ ਗਲਤੀ ਕਰਨ ਜੋਗਾ ਛੱਡਣਾ ਹੀ ਨਹੀਂ ਤੈਨੂੰ ਅੱਜ। ਤੇਰਾ ਪੱਕਾ ਪੈਂਚਰ ਲਾ ਕੇ ਜਾਣਾ ਤੇਰੇ ਹੁਣ।
ਪੈਸੇ ਜੇਬ 'ਚ ਪਾ ਲਾ ਆਪਣੇ। ਇਹਦਾ ਉਹਨਾਂ ਨੇ ਬੇੜਾ ਗਰਕ ਕੀਤਾ ਜਿਹੜੇ ਦੰਦੇ ਨੇ ਉਰੇ ਪੈਸੇ। ਕੋਈ ਕਹਿੰਦਾ ਮੈਨੂੰ ਆਪਣਾ ਪਿਓ ਦਿਖਦਾ ਇਹਨਾਂ 'ਚ, ਕਿਸੇ ਨੂੰ ਮਾਂ ਦਿਖਦੀ ਆ, ਉਹਨਾਂ ਨੂੰ ਇਹ ਨਹੀਂ ਦਿਖਦਾ ਵੀ ਤੁਹਾਡੇ ਗੁਰੂ ਦੀ ਬੇਅਦਬੀ ਕਰਦੇ ਨੇ ਉਰੇ, ਵੀ ਤੁਹਾਡੇ ਗੁਰੂ ਘਰਾਂ ਦਾ ਮਾਹੌਲ ਖਰਾਬ ਕਰਦੇ ਨੇ।
ਉਹ ਦੁਖੀ ਹੋ ਕੇ ਦੁਖੀ ਹੋ ਕੇ ਅਗਲਾ ਦੇ ਦਿੰਦਾ, ਅਗਲਾ ਕਹਿੰਦਾ
ਉਰੇ ਆ ਕੇ ਕਿਸੇ ਰੋਕੇ ਨੇ, ਕਈ ਕਹਿੰਦੇ ਸਾਨੂੰ ਪਿਓ ਦੀ ਝਲਕ ਦਿਖਦੀ ਆ ਜਿਹਦੇ ਫੁੱਲ ਪਾ ਕੇ ਆਇਆ, ਕੋਈ ਕਹਿੰਦਾ ਸਾਡੀ ਮਾਂ ਦੀ ਝਲਕ ਦਿਖਦੀ ਆ ਇਹਨਾਂ 'ਚ।
ਹਾਂ, ਉਹਦੇ ਕਰਕੇ ਕਰਦੇ ਉਹੀ, ਉਹਦੇ ਕਰਕੇ ਕਰਦੇ।
ਉਹ ਪਿਓ ਦੀ ਝਲਕ ਨਹੀਂ ਦਿਖਦੀ ਜਿਹੜੇ ਪਿਓ ਦੀ ਬੇਅਦਬੀ ਕਰਦੇ ਨੇ ਇਹ।
ਹਾਂਜੀ। ਬਸ।
ਮੇਰੇ ਨਾ ਹੱਥ ਮੇਰੇ ਕੰਮ ਨੇ ਬੰਨੇ ਹੋਏ ਨੇ, ਨਹੀਂ ਮੈਂ ਤੇਰੇ ਜੁੱਤੀ ਇਹੋ ਜਿਹੀ ਫਿਰ ਆ ਨਾ।
ਨਹੀਂ ਹੈ ਵੀ ਹੈ ਭਾਜੀ, ਹੈ ਵੀ ਦਰਬਾਰ ਸਾਹਿਬ ਅੰਮ੍ਰਿਤਸਰ ਤੋਂ ਹੀ ਆਉਂਦਾ ਨਾ, ਉਧਰ ਤੋਂ ਹੀ ਇਹ ਹੈ ਅੰਬ ਹਾਂ ਹੈ ਵੀ ਉੱਧਰੋਂ ਹੀ ਆਇਆ ਵਾ।
ਅੰਮ੍ਰਿਤਸਰ ਸਾਹਿਬ ਤੋਂ ਆਇਆ ਹੋਇਆ, ਘਰੋਂ ਕਹਿੰਦਾ ਕੱਢਿਆ, ਘਰੋਂ ਕੱਢਣਾ ਹੀ ਸੀ ਇਹਨੂੰ।
ਆਉਂਦਾ ਵੀ ਅੰਮ੍ਰਿਤਸਰ ਤੋਂ ਹੀ ਹੈ।
ਹੈਲੋ, ਹਾਂਜੀ ਬਾਈ, ਗੁਰਦੁਆਰਾ ਸਾਹਿਬ ਖੜੇ ਆ ਜੀ, ਸ਼ਰਾਬੀ ਫੜਿਆ ਹੋਇਆ ਇੱਥੇ। ਪਹਿਲੀ ਵਾਰ ਨਹੀਂ, ਹੁਣ ਗੱਲ ਹੋਈ ਆ ਬੰਦੇ ਨਾਲ, ਕਹਿੰਦੇ ਅੱਗੇ ਵੀ ਕਈ ਵਾਰ ਰੋਕਿਆ ਪਰ ਇਹ ਰੁਕਦਾ ਨਹੀਂ। ਇਹ ਮੰਗਣੇ ਵਾਲਾ ਜੀ, ਇਹ ਅੰਮ੍ਰਿਤਸਰ ਸਾਹਿਬ ਤੋਂ ਹੈਗਾ, punjabi ਆ, ਸ਼ਰਾਬ ਪੀ ਕੇ ਘੁੰਮ ਰਿਹਾ ਉਰੇ, ਕੋਈ ਗਲਤ ਕੰਮ ਵੀ ਕਰ ਸਕਦੇ ਤੁਸੀਂ ਸਮਝਦੇ ਹੁਣ ਕਹਿਣ ਲੱਗੇ ਵੀ ਡਰ ਲੱਗਦਾ ਜੀ। ਜੀ ਅਸੀਂ ਗੁਰੂ ਘਰ ਦੇ ਮੂਹਰੇ ਖੜੇ ਆ ਜੀ, ਦਰਬਾਰ ਸਾਹਿਬ ਦੇ ਬਿਲਕੁਲ, ਪਤਾਲਪੁਰੀ ਪਤਾਲਪੁਰੀ ਸਾਹਿਬ। ਹਾਂਜੀ, ਇਹ ਉਰੇ ਬੰਦੇ ਉਰੇ ਵੀ ਖੜੇ ਨੇ ਜੀ, ਬਾਬਾ ਜੀ ਪਿੰਗਲਵਾੜੇ ਵਾਲੇ ਕਹਿੰਦੇ ਬਹੁਤ ਵਾਰ ਰੋਕਿਆ, ਕਹਿੰਦੇ ਹਟਦਾ ਨਹੀਂ ਹੈਗਾ ਅੱਗੇ ਵੀ ਇਹ। ਮੈਂ ਪੱਤਰਕਾਰ ਹਾਂ ਜੀ, ਅਸੀਂ ਇਹੀ ਕੰਮ 'ਤੇ ਇਹਨਾਂ ਨੂੰ ਜਿਹੜੇ ਗਲਤ ਕੰਮ ਕਰਦੇ ਨੇ ਉਹਨਾਂ ਨੂੰ ਰੋਕਣਾ।
ਮੈਂ ਇਹਨੂੰ ਆਖਿਆ ਅੰਮ੍ਰਿਤ ਰਿਹਾ ਗਿਆ ਨਹੀਂ, ਇਹ ਜਾ ਕੇ ਕਹਿੰਦਾ ਪਿੰਡ ਵਾਲੇ ਸੱਦਣ ਡਏ।
ਨਾ ਜਾਣਦੇ
ਇਹ ਬੜੇ ਲੈ ਆਉਂਦਾ ਇਹ ਲਾ ਵੀ ਫੋਨ ਨਹੀਂ ਆ।
ਮੈਂ ਕਹਾ ਤੋਂ ਨਹੀਂ ਮੈਂ
ਤੈਨੂੰ ਜਦ ਬਾਬਾ ਜੀ ਨੇ ਪਹਿਲਾਂ ਰੋਕਿਆ ਸੀ ਉਦੋਂ ਨਹੀਂ ਸਮਝ ਲੱਗੀ ਸੀ ਤੈਨੂੰ, ਤਾਂ ਪਿਆਰ ਦੀ ਤੁਹਾਨੂੰ ਬੋਲੀ ਸਮਝ ਨਹੀਂ ਆਉਂਦੀ।
ਠੀਕ ਹੈ ਸਰਦਾਰ ਜੀ, ਛੱਡ ਦਿਓ।
ਮੇਰੇ ਪੈਰੀ ਹੱਥ ਨਾ ਲਾ, ਇਹ ਕੰਮ ਫਿਰ ਮੈਨੂੰ ਜ਼ਿਆਦਾ ਗੁੱਸਾ ਚੜਦਾ ਜਿਹੜਾ ਪਖੰਡ ਜੇ ਕਰਦਾ ਮੇਰੇ ਮੂਹਰੇ। ਨਾ ਮੈਂ ਗੋਡੀ ਹੱਥ ਕਿਸੇ ਤੋਂ ਲਵਾਉਂਦਾ, ਨਾ ਮੈਨੂੰ ਆਦਤ ਆ।
ਭਾਈ ਪੰਜ ਸੱਤ ਨਾ ਉਹ ਬੂਟੇ ਥੱਲੇ ਬੈਠੇ, ਉੱਥੇ ਜਾ ਕੇ ਵੀਡੀਓ ਬਣਾ ਲਿਓ ਉਹਦੀ, ਉਹਦੇ ਨਾਲ ਦੀ ਹੈ।
ਸਾਰਿਆਂ ਦੇ ਕਰਦੇ, ਪਹਿਲਾਂ ਇਹਨਾਂ ਨੂੰ ਹੈਂਡਓਵਰ ਕਰ ਦਈਏ, ਪੁਲਿਸ ਆ ਰਹੀ ਹੈ ਜੀ।
ਬਸ ਠੀਕ ਹੈ, ਉਹ ਵੀ ਇਹਦੇ ਨਾਲ ਦੀ ਨੇ ਸਾਰੇ।
ਸਾਰਿਆਂ ਨੂੰ ਕਰਦੇ ਹਾਂ ਅਸੀਂ ਇਹੀ।
ਉੱਤੇ ਬੈਠੇ ਰੇਹੜੀਆਂ ਵਾਲੇ ਨੇ, ਜਿਹੜੇ ਰੇਹੜੀਆਂ ਵਾਲੇ।
ਉਹਦੀਆਂ ਜੇਬਾਂ ਚੈੱਕ ਕਰੋ, ਜਰਦੇ ਹੀ ਲੱਭਣੇ ਉਹਦੀਆਂ ਜੇਬਾਂ 'ਚ ਵੀ ਤੁਹਾਨੂੰ।
ਹਾਂ, ਨੱਠ ਗਏ ਬਾਕੀ ਹੋ ਗਏ।
ਹੁਣ ਇੱਥੇ ਅਸੀਂ ਨਾ ਥੋੜੇ ਚਿਰ ਤੋਂ ਦੋ ਕੁ ਹਫ਼ਤੇ ਆ ਨਹੀਂ ਹੋਇਆ, ਪਹਿਲਾਂ ਲਗਾਤਾਰ ਪੁਰਾਣਾ ਕੋਈ ਨਹੀਂ ਹੈਗਾ ਰੇਲਵੇ ਲਾਈਨ ਤੋਂ ਪਹਿਲਾਂ ਜਿਹੜੇ ਬੈਠਦੇ ਸੀ।
ਉਹ ਤੁਹਾਡੀ ਵੀਡੀਓ ਦੇਖੀ ਵੀ ਅਸੀਂ।
ਹਾਂ, ਪਹਿਲਾਂ ਤਾਂ ਹਟ ਗਏ ਹੋਣੇ, ਪਰ ਫੇਰ ਨਵੇਂ ਲੱਗੇ ਨੇ ਜਿਹੜੇ, ਇਹਨਾਂ ਨੂੰ ਵੀ ਹਟਾਉਣੇ।
ਪਰ ਵੀਰ ਕਸੂਰ ਇਹਨਾਂ ਦਾ ਵੀ ਹੈ ਨਹੀਂ, ਵਿੱਚ ਸੰਗਤ ਆਂਦੀ।
ਕਸੂਰ ਦੇਣੇ ਵਾਲਾ ਨੇ ਵੀਰੇ।
ਹਾਂ, ਨਹੀਂ ਨਹੀਂ, ਦੇਣੇ ਵਾਲੇ ਸੰਗਤ ਆਂਦੀ ਵਿੱਚ ਵੀ ਸਾਡਾ ਬੰਦਾ ਪੀਂਦਾ ਸੀ, ਅਸੀਂ ਪਿਆਣੀ ਹੈ, ਇਹ ਚੱਕਰ ਹੀ ਪੈਂਦਾ।
ਹਾਂ ਹਾਂ, ਅਸੀਂ ਕਈਆਂ ਨਾਲ ਗੱਲ ਕੀਤੀ ਆ, ਕੋਈ ਕਹਿੰਦਾ ਮੇਰਾ ਪਿਓ ਦਿਖਦਾ ਜੀ ਮੈਨੂੰ ਇਹ 'ਚ ਜਿਹਦੇ ਮੈਂ ਫੁੱਲ ਪਾਏ ਨੇ, ਕੋਈ ਕਹਿੰਦਾ ਮੇਰੀ ਮਾਂ ਦਿਖਦੀ ਆ, ਕੋਈ ਕਹਿੰਦਾ ਮੇਰਾ ਭਾਈ ਦਿਖਦਾ।
ਹੁਣ ਸੰਗਤ ਵਿੱਚ ਆਂਦੀ, ਉਹ ਕਹਿੰਦੇ ਸਾਡਾ ਬੰਦਾ ਪੀਂਦਾ ਵੀ। ਹਾਂ,
ਬਸ ਇਹਨਾਂ ਨੂੰ ਆਪਣਾ ਆਹ ਪਿਓ ਨਹੀਂ ਦਿਖਦਾ ਜਿਹਦੀ ਇਹ ਬੇਅਦਬੀ ਕਰਦੇ ਨੇ,
ਉਹ ਫਿਰ ਉਹ ਵੀ ਪਿਆ ਕਿਸੇ ਵੇਲੇ ਉਹ ਵੀ ਪਿਆ ਜਾਂਦੇ ਇਹਨਾਂ ਨੂੰ ਆ ਕੇ, ਸੰਗਤ ਪਿਆ ਜਾਂਦੀ ਵਿੱਚ, ਗਲਤੀ ਸੰਗਤ ਦੀ ਵੀ ਹੈਗੀ ਆ।
ਜਿਹੜੇ ਗੁਰੂ ਸਾਹਿਬ ਦੀ ਬੇਅਦਬੀ ਕਰਦੇ ਨੇ।
ਜਦੋਂ ਭਾਈ ਭਾਈ ਜਿਉਂਦਾ ਸੀ ਉਦੋਂ ਤਾਂ ਕਿਸੇ ਨੂੰ ਦਿਖਿਆ ਨਹੀਂ।
ਇਹੋ ਜਿਹਾ ਕੋਈ ਗਲਤ ਕਰ ਦੇਵੇ ਜੀ ਉਰੇ, ਬਾਅਦ 'ਚ ਮੁੜ ਕੇ ਧਰਨੇ ਲਾਉਣ ਜੋਗੇ ਹਾਂ ਅਸੀਂ।
ਹਾਂਜੀ, ਸਹੀ ਗੱਲ ਹੈ। ਉਹ ਤਾਂ ਫਿਰ ਹੈ।
ਹੁਣ ਸ਼ਰਾਬੀ ਨੂੰ ਕੀ ਪਤਾ ਕੱਲ੍ਹ ਨੂੰ ਕੋਈ ਗਲਤ ਇਹੋ ਜਿਹਾ ਕੰਮ ਕਰ ਦੇਵੇ, ਕੋਈ ਇਹੋ ਜਿਹੇ ਨੂੰ ਪੈਸੇ ਦੇ ਕੇ ਭੇਜ ਦੇਵੇ ਕੋਈ ਗਲਤ ਕਰਨ ਵਾਸਤੇ।
ਉਹ ਇਹਨੂੰ ਤਾਂ ਅਸੀਂ ਬਹੁਤ ਰੋਕਦੇ ਜੀ, ਦਿਨਾਂ ਨੂੰ ਰੁਕਦੇ ਨਹੀਂ ਹੈ, ਪਿੱਛੇ ਨੂੰ ਅੱਗੇ ਨੂੰ ਨੱਠਦੇ ਹੁੰਦੇ।
ਉਹ ਇਹੋ ਜਿਹੇ ਤੇ ਜੁੱਤੀ ਫੇਰਿਆ ਕਰੋ, ਲੰਬਾ ਵਾਲਿਆ ਕਰੋ ਇਹੋ ਜਿਹੇ ਨੂੰ ਜਿਹੜਾ ਇਹੋ ਜਿਹੀ ਬੇਅਦਬੀ ਕਰਦਾ ਹੋਵੇ।
ਹਾਂਜੀ ਵੀਰ ਜੀ, ਆ ਵੇਖੋ ਵੀਰ ਜੀ, ਉਹ ਲੱਗੀ, ਉਹ ਲੱਗੀ।
ਰੇਹੜੀ ਵਾਲੀ ਹੋਰ ਪਿੱਛੇ ਨੂੰ ਰੇੜਦਾ, ਉਹ ਸ਼ਰਾਬ ਵੀ ਉਹ ਗਾਲਾਂ ਵੀ ਕੱਢਦਾ।
ਲੜਦੇ ਯਾਰ, ਕੀ ਕਰਦੇ
ਆਹ ਦੇਖੋ, ਆਹ ਚੰਗਾ ਕੰਮ ਹੈ। ਜੇ ਕਿਸੇ ਕੋਈ ਆਉਂਦਾ ਵੀ ਇੱਥੇ ਤੁਸੀਂ ਪਿੰਗਲਵਾੜੇ ਨੂੰ ਦਾਨ ਕਰ ਸਕਦੇ ਹੋ, ਇੱਥੇ ਕਰੋ, ਪਰ ਇਹਨਾਂ ਨੂੰ ਨਾ ਕਰੋ। ਆਹ ਦੇਖੋ ਕੀ ਕੰਮ ਕਰਦੇ ਨੇ।
ਨਾ ਮੈਂ ਉੱਤੇ ਪਾ ਦੇਣਾ ਜੀ ਵਾਹਿਗੁਰੂ ਜੀ।
ਕਹਿੰਦਾ ਮੈਂ ਵੀ ਬਾਤ ਤੇਰੇ ਤੇ ਤਾਂ ਹੁਣ ਪਾਉਣ ਵੀਰੇ ਆਹ ਵਧੀਆ ਕੰਮ ਕੀਤਾ ਤੁਸੀਂ, ਆਹ ਵਧੀਆ ਸੁਣਿਆ, ਇੱਥੇ ਪਾਉਣੇ ਚਾਹੀਦੇ ਨੇ। ਆਹ ਦੇਖ ਲਓ, ਨਹੀਂ ਕੀ ਹਾਲ ਆ ਜਿਹੜੇ ਦੇ ਕੇ ਜਾਂਦੇ ਨੇ ਇਹਨਾਂ ਨੂੰ, ਸ਼ਰਾਬ ਪੀ ਫਿਰਦਾ ਗੁਰਦੁਆਰੇ। ਰਾਜ ਨਹੀਂ ਕਿਸੇ ਨੂੰ ਵੀ ਦਿਓ, ਵੈਸੇ ਤਾਂ ਦੇਣੇ ਨਹੀਂ ਤੁਸੀਂ, ਇਹ ਖਰਾਬ ਕਰਦੇ ਨੇ ਪੀ ਪੀ ਕੇ।
ਨਾ ਬਾਬਾ ਜੀ,
Rajvir Jawanda ਦੇ ਫੁੱਲ ਪਾਉਣ ਦੇ ਲਈ ਅੱਜ ਆਏ ਸੀ। ਬਹੁਤ ਵਧੀਆ ਉਹਨਾਂ ਵੱਲੋਂ ਸੁਨੇਹਾ ਦਿੱਤਾ ਗਿਆ ਕਿ ਜੇਕਰ ਦਾਨ ਕਰਨਾ ਹੈ, ਆਪਣੀ ਸ਼ਰਧਾ ਹੈ, ਤਾਂ ਪਿੰਗਲਵਾੜੇ ਦੀ ਦਾਨ ਪੇਟੀ ਲੱਗੀ ਹੋਈ ਹੈ, ਜਿੱਥੇ ਅਨੇਕਾਂ ਬੇਸਹਾਰਿਆਂ ਨੂੰ ਸੰਭਾਲਿਆ ਜਾਂਦਾ ਹੈ, ਉੱਥੇ ਦਾਨ ਕਰ ਦਿਓ। ਮਨੁੱਖਤਾ ਦੀ ਸੇਵਾ ਸੰਸਥਾ ਹੈ, ਉੱਥੇ ਦਾਨ ਕਰ ਦਿਓ। ਆਪਣਾ ਫਰਜ਼ ਸੇਵਾ ਸੁਸਾਇਟੀ ਹੈ, ਹੋਰ ਕਿੰਨੀਆਂ ਸੰਸਥਾਵਾਂ ਨੇ ਜਿਹੜੀਆਂ, ਬਾਬਾ ਰਤਨਦੇਵ ਸੇਵਾ ਸੁਸਾਇਟੀ ਹੈ, ਅਜਿਹੀਆਂ ਸੰਸਥਾਵਾਂ 'ਚ ਦਾਨ ਕਰੋ ਜਿੱਥੇ ਤੁਹਾਡੇ ਪੈਸੇ ਦੀ, ਤੁਹਾਡੇ ਦਿੱਤੇ ਦਾਨ ਦੀ ਸਹੀ ਵਰਤੋਂ ਵੀ ਹੋਵੇ। ਅਜਿਹੇ ਨੂੰ ਇਹਨਾਂ ਨੂੰ ਦੇ ਕੇ ਦਾਨ ਕੀ ਫਾਇਦਾ ਜਿਨ੍ਹਾਂ ਨੇ ਸ਼ਰਾਬਾਂ ਪੀ ਕੇ ਬੇਅਦਬੀ ਕਰਨੀ ਹੈ। ਉਹ ਤਾਂ ਤੁਸੀਂ ਪਾਪਾਂ ਦੇ ਭਾਗੀ ਬਣਦੇ ਹੋ ਫਿਰ ਇਹੋ ਜਿਹਿਆਂ ਨੂੰ ਦਾਨ ਦੇ ਕੇ ਤਾਂ।
ਨਾ ਮੈਂ
ਮੈਂ ਤੈਨੂੰ ਪਹਿਲਾਂ ਵੀ ਕਿਹਾ ਵੀ ਆਹ ਕੰਮ ਨਾ ਕਰ, ਮੇਰੇ ਨਾ ਪੈਰਾਂ ਨੂੰ ਹੱਥ ਲਾ ਚ, ਫਿਰ ਐਵੇਂ ਥੱਪੜ ਖਾ ਲਏਗਾ ਮੇਰੇ ਤੋਂ। ਮੈਂ ਹਜੇ ਤੇਰੀ ਉਮਰ ਦਾ ਲਿਹਾਜ਼ ਕਰੀ ਜਾਂਦਾ। ਬਾਬਾ ਨਾ ਇੱਥੇ ਮੰਗਣਾ, ਤੁਰ ਜਾ, ਹਜੇ ਮੈਂ ਬੰਦੇ ਨਾਲ ਬਿਜੀ ਆ।
मैं मांगता नहीं हूँ, मैं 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 तो आ रहा हूँ, किसी ने मेरे को सिखा दिया, मैं मांगता नहीं हूँ। आप कभी देखे मेरे को?
ਬਾ ਅਗਲੇ ਨੂੰ ਮੋੜ ਦੇ ਜੇ ਕੋਈ ਦੇ ਰਿਹਾ।
नहीं, मैं कभी नहीं मांगता, मैं शराबी मांगता नहीं हूँ, मैं नहाने धोने रोटी खाने वाला हूँ।
ਇਹ ਤਾਂ ਦੇਣੇ ਵਾਲੇ ਤਾਂ ਸਾਡੇ ਨੇ ਬੇੜਾ ਗਰਕ ਕੀਤਾ ਜਿਹੜੇ ਦੇਣੇ ਵਾਲੇ ਨੇ। ਤਾਂ ਦੇਖ ਲਓ ਧੱਕੇ ਨਾਲ ਦੇਣ ਲੱਗੇ ਪਏ ਨੇ ਲੋਕਾਂ ਨੂੰ।
आप ये काम नहीं करते जी।
ਭਾਜੀ ਬਹੁਤ ਲੋਕ ਦਿੰਦੇ, ਲੋਕ ਦਾ ਪੱਕਣਾ ਬਹੁਤ।
ਯਾਰ ਤੂੰ ਮਨਾ ਕਰੂਗਾ ਉਲਟਾ, ਅਸੀਂ ਜੇ ਕਿਸੇ ਵੇਲੇ ਨਾ ਵੀ ਦਿੰਦੇ ਵੀ ਨਾ ਦਿਓ ਇਹਨਾਂ
ਮਾਹੌਲ ਤਾਂ ਇਹੀ ਹੈ ਜੀ, ਦੇਣਾ ਬੰਦ ਕਰ।
ਲੋਕ ਹੀ ਸ਼ਰਾਬਾਂ ਵੀ ਪਿਲਾ ਕੇ ਜਾਂਦੇ, ਉਹ ਸਾਡਾ
ਨੂੰ, ਉਲਟਾ ਸਾਡੇ ਨਾਲ ਲੜ ਪੈਂਦੇ ਉਹ।
ਹਾਂ
ਬਾਪੂ
ਇਹ ਚੱਕਰ
ਕੀ ਕਰੀਏ ਸਰਦਾਰ ਜੀ?
ਸ਼ਰਾਬ ਪੀਂਦਾ ਸੀ, ਅਸੀਂ ਸ਼ਰਾਬ ਪੀਣੀ।
ਦੱਸ ਵੀ ਜੇ ਬਾਪੂ ਸ਼ਰਾਬ ਪੀਂਦਾ ਸੀਗਾ ਫਿਰ ਇਹਨੂੰ ਇਹ ਬਾਪੂ ਇਹਨੂੰ ਨਾਲ ਹੀ ਲੈ ਜਾਣ ਫਿਰ ਜਾਂ ਤਾਂ ਜਿਹਨੂੰ
ਇਹੋ ਜਿਹੇ ਵੀ ਕੰਮ ਕਰਕੇ ਜਾਂਦੇ। ਹਾਂ, ਫਿਰ ਬੰਦੇ ਲੱਭਣ ਕਰਕੇ ਉਹਨਾਂ ਨੇ ਬੰਦੇ ਲੱਭਣ ਕਰਕੇ ਮੰਡੀਆਂ 'ਚ ਚੱਲ ਜਾਂਦੇ ਉਹ ਕਿ ਸਾਨੂੰ ਇਹੋ ਜਿਹਾ ਬੰਦਾ ਚਾਹੀਦਾ ਸੇਮ।
ਵੀ ਉਹ ਸ਼ਰਾਬ ਪੀਂਦਾ ਸੀ।
ਹਾਂ ਹਾਂ, ਸ਼ਰਾਬੀ ਲੱਭਦੇ
ਨਹੀਂ ਪਰ ਨਾਲ ਲੈ ਜਾਇਆ ਕਰਨ ਫਿਰ, ਅਸਲੀ ਤਾਂ ਬਾਪੂ ਦੀ ਸੇਵਾ ਤਾਂ ਹੋਵੇ, ਭਾਈ ਸਾਡਾ ਬਾਪੂ ਇਹਦੇ ਵਾਂਗੂ ਹੀ ਸ਼ਰਾਬ ਪੀਂਦਾ ਵੀ ਅਸੀਂ ਉਹਨੂੰ ਘਰੇ ਲੈ ਕੇ ਚੱਲੇ ਹਾਂ ਨਾ, ਫਿਰ ਤਾਂ ਸਵਾਦ ਵੀ ਆ।
ਉਹ ਤਾਂ ਆਪਣੀ ਆਪਣੀ ਸੋਚ ਹੈ ਨਾ ਫਿਰ।
ਉਹ ਲੋਕਾਂ ਦੀਆਂ ਆਪਣੀਆਂ ਵੀ ਗਲਤੀਆਂ ਤਾਂ ਹੀ ਇਹਦਾ ਪਤਾ ਨਹੀਂ ਕੀ ਹਿਸਾਬ।
ਤਾਂ ਕੁਛ ਨਹੀਂ, ਇਹਦੇ ਚੋਂ ਤਾਂ ਬੀੜੀਆਂ ਤੇ ਤਮਾਕੂ ਵੀ ਨਿਕਲਦਾ ਇਹਨਾਂ ਚੋਂ ਤਾਂ।
ਹੈਂ ਜੀ
ਕਿਸੇ ਵੇਲੇ ਤਾਂ ਇਹਦੇ ਚੋਂ ਬੀੜੀਆਂ ਤੇ ਤਮਾਕੂ ਵੀ ਨਿਕਲਦਾ ਕੱਪੜਿਆਂ ਚੋਂ।
ਆਪਣੇ
ਦੱਸ ਵੀ ਉਹ ਵੀ ਨਹੀਂ ਉਹ ਕਰਕੇ ਵੀ ਗੁਰੂ ਘਰ ਦੇ ਕੇ ਆਉਣ ਲੱਗੇ ਹੋ ਤੁਸੀਂ।
ਹੂੰ।
ਉਹ ਵੀ ਬ- ਬੜੀ ਵਾਰੀ ਦੇਖਣਾ, ਬਹੁਤ ਬੜੀ ਸੁੱਟਣਾ ਪੈਂਦਾ ਪਿੱਛੇ।
ਲੋਕੀ ਸ੍ਰੀ ਸਾਹਿਬ ਖੋਲ ਕੇ, ਗੁਟਕਾ ਸਾਹਿਬ ਖੋਲ ਕੇ ਤੇ ਸੁੱਟ ਜਾਂਦੇ, ਇਹਨੂੰ ਮੰਗਣਿਆਂ ਨੂੰ ਦੇ ਜਾਂਦੇ। ਵਿੱਚ ਵਿੱਚ ਇਹੋ ਜਿਹੇ ਵੀ ਹੈਗੇ।
ਹੈਂ ਜੀ?
ਸ੍ਰੀ ਸਾਹਿਬ, ਗੁਟਕਾ ਸਾਹਿਬ ਕੱਪੜਿਆਂ ਪਾ ਕੇ ਸੁੱਟ ਜਾਓ, ਹਾਂ, ਜਾਂ ਅੰਮ੍ਰਿਤਧਾਰੀ ਜਾਂ ਫੋਟੋ ਕੋਈ, ਕਈ ਵਾਰ ਦੇਖਿਆ ਅਸੀਂ ਗੁਟਕੇ ਵੀ ਨਿਕਲੇ ਵਿੱਚੋਂ ਕੱਪੜਿਆਂ ਦੇ।
ਅੱਛਾ, ਵੀ ਜੇ ਕੋਈ ਅੰਮ੍ਰਿਤਧਾਰੀ ਦੀ ਮੌਤ ਹੁੰਦੀ ਹੈ।
ਉਹ ਵੇਖੋ, ਅਸੀਂ ਵੱਖਰਾ ਉੱਥੇ ਝੋਲਾ ਲਾਇਆ, ਉਹਦੇ ਵਿੱਚ ਸਭ ਸ੍ਰੀ ਸਾਹਿਬ ਰੱਖੇ ਆ।
ਸ੍ਰੀ ਸਾਹਿਬ ਵੀ ਰੱਖੇ ਵਿੱਚੇ ਚੱਪਲਾਂ ਦੇ ਵਿੱਚ ਹੀ।
ਅੱਛਾ ਜੀ, ਉਹ ਵੀ ਬੇਅਦਬੀ ਕਰਕੇ ਜਾਂਦੇ ਨੇ।
ਉਹ ਸਭ ਸ੍ਰੀ ਸਾਹਿਬ ਉਹ ਵੱਖਰੇ ਰੱਖੇ, ਉਹ ਕੱਪੜੇ 'ਚ ਪਾ ਕੇ ਦੇ ਜਾਂਦੇ ਆ, ਫਿਰ ਕੱਢ ਕੇ ਉਹ ਉੱਪਰ ਝੋਲੇ 'ਚ ਰੱਖ ਦਈਦਾ ਉੱਪਰ।
ਜਾਂ ਸੰਭਾਲ ਕੇ ਜਾਣਾ ਚਾਹੀਦਾ ਨਾ।
ਹੂੰ।
ਇਹ ਤਾਂ ਭਾਈ ਉਹਨਾਂ ਦੀ ਗਲਤੀ ਜਿਹੜੀ ਸੰਗਤ ਰੱਖ ਕੇ ਜਾਂਦੀ ਇੱਥੇ ਆ ਕੇ,
ਨਾ ਉਹਨਾਂ ਦੀ ਗਲਤੀ ਹੈ
ਗਲਤੀ ਤਾਂ ਉਹਦੀ ਹੀ ਹੈ ਵੀਰੇ, ਬਾਕੀ ਜਿਹੜੇ ਦਾਨੀ ਸੱਜਣ ਨੇ ਸਾਡੇ ਉਹ ਗਲਤੀ ਕਰਦੇ ਨੇ।
ਉਹਨਾਂ ਦੀ ਹੈ ਨਹੀਂ। ਨਾਲੇ ਕੱਪੜੇ ਆਹੋ,
ਹੁਣ ਆਪਣੇ ਭਾ ਦਾ ਤਾਂ ਦਾਨ ਕਰਕੇ ਜਾਂਦੇ ਨੇ, ਨਹੀਂ ਪਤਾ ਵੀ ਪਾਪ ਸਹੇੜ ਕੇ ਜਾਂਦੇ ਨੇ ਆਪਣੀ ਜਾਨ ਨੂੰ।
ਪਤਾ ਕੀ ਕਹਿੰਦੇ ਆ, ਪਤਾ ਕੀ ਕਹਿੰਦੇ, ਸਾਨੂੰ ਬਾਪੂ ਪੀਂਦਾ ਸੌ ਸਾਲ ਦੀ ਉਮਰ ਆ, ਇੱਕ ਸੌ ਵੀਹ ਤੀਹ ਸਾਲਾਂ ਦੀ ਉਮਰ ਆ।
ਦੁਕਾਨਾਂ ਵਾਲਿਆਂ ਨੂੰ ਦਸ ਰੁਪਏ ਫਾਲਤੂ ਨਹੀਂ ਦੇਣੇ, ਠੀਕ ਹੈ, ਵੀ ਇਹਨਾਂ ਨੂੰ ਜਾ ਕੇ
ਹਾਂ, ਇਹਨਾਂ ਨੂੰ ਦੇ ਦੇਣੇ ਨੇ।
ਹੂੰ
ਪੈਸੇ ਦੇਣੇ, ਨਾਲੇ ਪੈਰੀ ਮੱਥਾ ਲਾਣਾ ਵਾ, ਮੱਥੇ ਟੇਕਣਾ ਨਾਲ।
ਨਾਲੇ ਭਾਈ ਕੱਪੜਿਆਂ ਕੀ ਵੜ ਜਾਂਦਾ, ਸਿੱਧੀ ਗੱਲ ਹੈ। ਰੱਖਣੇ ਜ਼ਮੀਨ ਵੀ ਰੱਖ ਕੇ ਜਾਓ, ਆਪਣਾ ਸੋਨਾ ਕੱਟਾ ਵੀ ਰੱਖ ਕੇ ਆਓ।
ਆ ਰਜਿਸਟਰੀਆਂ ਵੀ ਨਾਲ ਰੱਖ ਕੇ ਜਾਓ, ਸਹੀ ਗੱਲ ਆ।
ਆਹੋ ਆਹੋ,
ਠੀਕ
ਗੱਲ ਤਾਂ ਸਹੀ ਆ।
ਇਹਨਾਂ 'ਚ ਕੀ ਵੜ ਜਾਣਾ ਵਾ? ਸਾਡੇ ਸਿਆਣੇ ਗਏ ਅਸੀਂ, ਰਾਜ ਦਾ ਮੇਰਾ ਬਾਪੂ ਬੰਦਾ, ਮੇਰੇ ਦਾਦੇ ਪੜਦਾਦੇ ਦੇ ਕੱਪੜੇ ਬੇਘਰਾਂ ਪੱਗਾਂ ਬੰਦਾ ਵਾ,
ਆ ਵੀ ਜੇ ਦੇਖ ਕੇ ਹਾਂ
ਯਾਰ, ਆਪਣੇ ਉਹ ਗੁਆਂਢੀ ਹੋਣੇ ਨੇ, ਆਪਣੇ ਜੀ
ਉਹੀ ਹੈ।
ਆ ਵੀ ਨਾਲ ਜਾਂ ਤਾਂ ਸਹੀ ਗੱਲ, ਰਜਿਸਟਰੀਆਂ ਵੀ ਰੱਖ ਜਾਓ ਭਾਈ, ਉਹ ਵੀ ਤਾਂ ਬਾਪੂ ਦੀਆਂ ਕਮਾਈਆਂ ਹੋਈਆਂ ਸੀ।
ਤੇ ਉਹ ਜਿਹੜੇ ਜਿਹੜੇ ਚੱਲ ਜਾਂਦੇ
ਠੀਕ ਹੈ ਗੱਲ ਸਰਦਾਰ ਜੀ, ਠੀਕ ਹੈ। ਉਹ ਹੀ ਪੈਸੇ ਗੁਰਦੁਆਰੇ ਦੇ ਨਾਲ ਲਵਾ ਦਿਓ।
ਇਹ ਤਾਂ ਭਾਈ ਪਹਿਲਾਂ ਹੀ ਘਰਾਂ ਦਾ ਮਰਿਆ ਵਿਚਾਰਾ, ਇਹ ਤਾਂ ਘਰੋਂ ਦੁਖੀ ਹੋਇਆ ਵਾ।
ਉਹ ਵੀਰੇ ਵਿਚਾਰਾ ਕਾਹਨੂੰ ਐ, ਬਾਬਾ ਜੀ ਨੂੰ ਪੁੱਛੋ ਕਿੰਨੀ ਵਾਰ ਸਮਝਾਇਆ ਇਹਨੂੰ, ਸ਼ਰਾਬ ਪੀ ਕੇ ਬੇਅਦਬੀ ਕਰ ਰਹੇ ਆ। ਆਪਣੇ ਉਹ ਬਾਪੂ ਤੋਂ ਉੱਪਰ ਤਾਂ ਨਹੀਂ ਕੋਈ।
ਨਹੀਂ ਨਹੀਂ, ਉਹ ਤੋਂ ਉੱਪਰ ਤਾਂ ਨਹੀਂ ਕੀ ਬੇਅਦਬੀ ਕੀਤੀ ਨੇ।
ਫੇਰ ਸ਼ਰਾਬ ਪੀ ਕੇ ਗੁਰੂ ਘਰ ਦੀ ਹਦੂਦ 'ਚ ਫਿਰਦਾ, ਇਹ ਤੋਂ ਉੱਪਰ ਕੀ ਬੇਅਦਬੀ?
ਅੱਛਾ ਅੱਛਾ,
ਉਹ ਤਮਾਕੂ ਜੇਬ 'ਚ ਪਾਇਆ ਹੋਇਆ ਇਹਨੇ,
ਉਹ ਵੀ ਇਹੀ ਕਹਿੰਦੇ ਵੀ ਪੀ ਪੀਣੀਆਂ ਤੋਂ ਸਾਈਡ ਤੇ ਪੀ ਲੈ ਕਿਤੇ ਜਾ ਕੇ, ਉਹ
ਆਹੋ ਸਾਈਡ ਤੇ
ਤਮਾਕੂ ਜੇਬ 'ਚ ਪਾਇਆ ਹੋਇਆ।
ਪੀਣ ਨਾ ਦਿੰਦੇ ਨੇ।
ਅੰਬਰਸਰੀ ਤੈਨੂੰ ਕਿੰਨੀ ਵਾਰ ਸਮਝਾਇਆ ਤੂੰ ਇੱਥੇ ਨਾ ਤੈਨੂੰ।
ਨਾ ਮੈਂ ਮੁੜ ਕੇ ਨਹੀਂ ਗਲਤੀ ਕਰਦਾ ਸਰਦਾਰ ਜੀ।
ਉਦਣ ਮੈਂ ਵੀ ਇਹਨੂੰ ਸਮਝਾਇਆ, ਪੁੱਛੋ, ਰੋਣ ਲੱਗ ਪਿਆ ਵਾ ਮੁੜ ਕੇ।
ਫੇਰ ਹੁਣ ਦੇਖ ਲਓ, ਤੁਹਾਡੇ ਸਮਝਾਏ ਤੇ ਨਹੀਂ ਸਮਝਿਆ, ਇਹਨਾਂ ਦੇ ਸਮਝਾਏ ਤੇ ਨਹੀਂ ਸਮਝਿਆ, ਹੋਰ ਦੱਸੋ ਕਿ
ਇਹ ਇਕੱਲਾ ਨਹੀਂ ਵੀਰੇ, ਹੋਰ ਬਹੁਤ ਆ।
ਹੋਰ ਵੀ ਬੜੇ ਆ ਬਾਈ ਭਈਏ, ਤੁਹਾਨੂੰ ਪਤਾ ਪੰਜਾਬ 'ਚ ਕਿੰਨਾ ਪਹਿਲਾਂ ਹੀ ਸਾਰੇ
ਉਹ ਨਾ ਭਾਈ ਛੱਡ ਦਿਓ
ਸਾਰੇ ਰੋਜ਼ ਆ ਵੀਰੇ, ਪੁਰਾਣਾ ਤਾਂ ਨਹੀਂ ਕੋਈ ਹੈਗਾ।
ਉਹੀ ਆ।
ਅੱਜ ਅਸੀਂ ਦੇਖਿਆ, ਇਹ ਤਾਂ Rajvir Jawanda ਦੀ ਲਾਈਵ ਕਰਨ ਆਏ ਸੀਗੇ, ਪਰ ਮੌਕੇ ਤੇ ਆਪੇ ਆ ਗਿਆ ਡਿੱਕੇ ਜਾਂ ਕਹਿੰਦੇ ਆ ਨਾ ਪਰਮਾਤਮਾ ਆਪੇ ਫਿਰ ਮੌਕੇ ਤੇ ਭੇਜ ਦਿੰਦਾ, ਆਪੇ ਆ ਗਿਆ ਮੇਰੇ ਕੋਲ।
ਹਾਂ,
ਪਹਿਲਾਂ ਕਮੇਟੀ ਨੇ ਸੇਵਾਦਾਰ ਲਾਇਆ ਵਾ ਇੱਕ, ਬੰਗਾਲ ਨਾਲ ਲ- ਝਗੜਾ ਹੋ ਗਿਆ ਉਹਦਾ, ਉਹ ਨੌਕਰੀਓਂ ਕਢਵਾਤਾ ਵਿਚਾਰਾ
ਛੱਡ ਦੇ ਭਾਈ।
ਸੇਵਾਦਾਰ।
ਉਹ ਆਉਂਦੇ ਨੇ ਦੋ ਮਿੰਟ ਤੇਰੇ ਵਾਸਤੇ, ਤੇਰੀ ਸੇਵਾ ਵਾਸਤੇ ਹੁਣ ਸਪੈਸ਼ਲ ਬੁਲਾਇਆ ਸੀ।
ਨਾ ਉਹ ਮੈਂ ਤੇ ਅੱਗੇ ਮਰਿਆ ਪਿਆ ਸਰਦਾਰ ਜੀ, ਹੋਰ ਕੀ ਲਾਉਣਾ।
ਉਹਨਾਂ ਦੇ ਅੱਜ ਫੁੱਲ ਚੁੰਗੇ ਰਾਜ ਜਵੰਦਾ ਦੇ, ਅੱਜ ਫੁੱਲ ਚੁੰਗੇ ਹਨਾ।
ਹੂੰ, ਫੁੱਲ ਪਾ ਕੇ ਆਉਣਗੇ।
ਪੁਲਿਸ ਵੀ ਨਹੀਂ, ਪੁਲਿਸ ਵੀ ਗਈ
ਹੁਣ ਉਹ ਦੇਖ ਲਓ, Rajvir Jawanda ਦੇ ਪਰਿਵਾਰ ਨੇ ਕਿੱਡੀ ਵਧੀਆ ਮਿਸਾਲ ਪੇਸ਼ ਕੀਤੀ ਆ, ਉਰੇ ਪੈਸੇ ਪਾ ਕੇ ਗਏ ਨੇ ਉਹ ਸਾਰੇ ਇਕੱਠੇ ਕਰਕੇ ਨਾ, ਰਿਸ਼ਤੇਦਾਰਾਂ ਨੇ ਜਿੰਨਿਆਂ ਨੇ ਦੇਣੇ ਸੀ।
ਇਹ ਤਾਂ ਬਾਈ ਕਦ ਦੀ ਸੰਸਥਾ ਚੱਲਦੀ ਵੀ ਉੱਨੀ ਕਿੰਨੇ ਸੰਨ ਦੀ ਆਹੋ।
ਫਿਰ ਇਹ ਸਹੀ ਦਾਨ ਤਾਂ ਸਹੀ ਜਗ੍ਹਾ ਤੇ ਲੱਗਦਾ ਨਾ, ਹੁਣ ਉੱਥੇ ਪਾਏ ਨੇ ਉਹਨਾਂ ਨੇ ਸਾਰੇ।
ਭਗਤ ਪੂਰਨ ਸਿੰਘ ਵਰਗੀ ਸੇਵਾ ਕਿਹਨੇ ਕਰ ਲੈਣੀ ਜੀ ਜਿਹੜੀ ਇਹਨਾਂ ਨੇ ਕੀਤੀ ਏ।
ਸਰਦਾਰ ਜੀ ਛੱਡ ਦੇ, ਤੇਰਾ ਭਲਾ ਕਰੇ।
ਚੁੱਪ ਕਰਕੇ ਖੜ ਜਾ।
ਠੀਕ ਹੈ ਜੀ।
ਚੁੱਪਚਾਪ ਖੜਾ ਅੰਬਰਸਰੀਆ ਕਾਹਨੂੰ।
ਛਡਾ ਦੇ ਮੈਨੂੰ।
ਮੈਂ ਕੌਣ ਆਉਂਦਾ ਛਡਾਉਣ ਵਾਲਾ? ਮੈਂ ਇੱਥੇ ਅਫਸਰ ਲੱਗਿਆ ਵਾ।
ਹਲਾ ਤੇਰਾ ਪਰਸੋਂ ਡਾਂਗ ਫੇਰ ਕੇ ਹਟਿਆ ਮੈਂ, ਤੂੰ ਤੈਨੂੰ ਫੇਰ ਅਕਲ ਆਈ।
ਅੱਛਾ, ਡਾਂਗ ਫਿਰ ਇਹ ਤੇ ਵੀ ਨਹੀਂ ਹਟਿਆ ਤਾਂ ਬਈ।
ਉਹ ਇੱਥੇ ਸਾਰੇ ਹੀ ਇਹੋ ਜਿਹੇ ਆ ਭਾਈ, ਜਿੰਨੇ ਇਕੱਲੇ ਇਹ ਕਿਆ, ਸਾਰੇ ਹੀ ਇਹੋ ਜਿਹੇ
ਇਹ ਨਹੀਂ ਹਟਦਾ ਭਾਜੀ, ਬਥੇਰਾ ਕੁੱਟ ਲਿਆ।
ਫਿਰ ਹੁਣ ਦੱਸ, ਜਦ ਤੈਨੂੰ ਸਮਝਾਤਾ ਤੀ ਪਿਆਰ ਨਾਲ, ਤੈਨੂੰ ਸਮਝਾ ਲਿਆ ਇਹਨਾਂ ਨੇ, ਕੁੱਟ ਕੇ ਤੈਨੂੰ ਦੇਖ ਲਿਆ, ਹਰ ਤਰੀਕੇ ਨਾਲ ਸਮਝਾ ਲਿਆ, ਹੁਣ ਤੱਕ ਤਾਂ ਤੂੰ ਸਮਝਿਆ ਨਹੀਂ।
ਆ।
ਮੈਂ ਸਮਝੂਗਾ ਸਰਦਾਰ ਜੀ, ਹੁਣ ਸਮਝੂ।
ਕਹਿੰਦਾ ਘਰ ਦਾ ਮਰਿਆ ਵਾਂ ਮੈਂ।
ਇਹ ਵਿਗੜੇ ਤਿਗੜਿਆਂ ਦਾ ਤਾਂ ਹੀ ਕਹਿੰਦੇ ਨੇ, ਵਿਗੜੇ ਤਿਗੜਿਆਂ ਦਾ ਡੰਡਾ ਹੀ ਪੀਰ ਹੁੰਦਾ, ਥੋੜਾ ਡੰਡਾ ਹੀ ਪੀਰ ਆ।
ਉਹ ਇਹਨਾਂ ਦਾ
ਕੋਈ
ਇਹਨਾਂ ਦਾ ਹੱਲ ਕੋਈ ਨਹੀਂ ਭਾਜੀ।
ਬਥੇਰੀ ਕੁੱਟ ਪਈ ਭਾਈ ਅੱਜ ਤੱਕ ਸਾਰਿਆਂ ਦੇ ਜਿੰਨੇ, ਹੋਰ ਬੜੀ ਕੁੱਟ ਪਈ ਇਹਨਾਂ ਦੇ, ਹੋਰ
ਇੰਨੀ ਦਾ ਭਾਜੀ ਪੀਰ ਵੀ ਆਪਣੇ ਵੱਸ ਚ ਕਰ ਲਿਆ, ਜਿਹੜਾ ਡੰਡੇ ਤੇ ਨਹੀਂ ਲੋਟ ਆਇਆ ਉਹਨੂੰ ਕਾਹਦਾ ਡੰਡਾ ਪੀਰ।
ਕੋਈ ਨਹੀਂ, ਅਸੀਂ ਕਰ ਦਿੰਨੇ ਆ ਫਿਰ ਉਹਨੂੰ ਜਿਹੜਾ ਨਹੀਂ ਆਉਂਦਾ। ਤੇਰੇ ਸਾਹਮਣੇ ਦੇਖ ਲਈ, ਜੇ ਦਿਖ ਗਿਆ ਹੁਣ ਮੁੜ ਕੇ ਤਾਂ ਕਹੀਂ।
ਪੁਲਿਸ ਪ੍ਰਸ਼ਾਸਨ ਨੇ ਵੀ ਕਹਿ ਕਹਿ ਕੇ ਦੇਖ ਲਿਆ ਇਹਨਾਂ ਨੂੰ।
ਵੀਰੇ ਅਸੀਂ ਨੀ,
ਸਾਰਿਆਂ ਦੇ
ਉਹ ਉਹਨੇ ਵੀ ਕਈ ਵਾਰੀ ਜਿਹੜੇ ਡਿਊਟੀ ਲੱਗਦੇ ਨੇ।
ਅਸੀਂ ਐ ਥੋੜ੍ਹੀ ਆ ਵੀ ਇੱਕ ਦਿਨ ਅਸੀਂ ਵੀਡੀਓ ਬਣਾਉਣ ਦੇ ਮਾਰੇ ਆ ਗਏ। ਅਸੀਂ ਤਾਂ ਆਪਣੀ ਜ਼ਿੰਮੇਵਾਰੀ ਪੂਰੀ ਨਿਭਾਈ ਦੀ ਆ, ਫਿਰ ਗੇੜਾ ਪੱਕਾ ਰੱਖੀਦਾ, ਮੁੜ ਕੇ ਫੇਰ ਆ ਜਾਣਾ ਸੀ।
ਪੁਲਿਸ ਵਾਲੇ ਤਾਂ ਆਪ ਸਾਲੇ ਮਿਲੇ ਆ।
ਕੱਲ੍ਹ ਨੂੰ ਪਰਸੋਂ ਨੂੰ ਆ ਗਏ, ਚਾਹੇ ਕੱਲ੍ਹ ਨੂੰ ਆ ਜਾਈਏ, ਜਦ ਤੱਕ ਹਟਦੇ ਨਹੀਂ ਜਿਹੜੇ।
ਨਾ ਕੱਲ
ਹੁਣ ਪੁਰਾਣਿਆਂ 'ਚ ਕੋਈ ਬੰਦਾ ਨਹੀਂ ਖੜਾ ਉੱਥੇ ਜਿੰਨੇ ਖੜੇ ਹੁੰਦੇ ਸੀ ਅੱਜ।
ਪਹਿਲਾਂ ਕਮੇਟੀ ਨੇ ਵੀ ਸੇਵਾਦਾਰ ਲਾਇਆ ਹੁੰਦਾ ਸੀ।
ਸਰਦਾਰ ਜੀ, ਛਡਾ ਦੇ, ਤੇਰਾ ਭਲਾ ਕਰੇ।
ਤੈਨੂੰ ਉਹ ਗੱਲ ਹੁੰਦਾ ਸ਼ਰਾਬ ਇਹ ਘੁੰਮਣ
ਹੁਣ ਤਾਂ ਜ਼ਮਾਨਤ ਤੇ ਹੋਊ ਤੇਰੀ, ਜ਼ਮਾਨਤੀਆ ਲੱਭ ਲਾ ਕੋਈ।
ਤੇਰੇ ਸਰਦਾਰ ਜੀ ਜਮਾਤ, ਤੇਰਾ ਭਲਾ ਕਰੇ ਰੱਬ। ਆ ਛੱਡ ਦਿਓ, ਅੱਗੇ ਮੈਨੂੰ ਬੜਾ ਦੁੱਖ ਲੱਗਿਆ ਕਰੋ।
ਕਿਹਦਾ ਦੁੱਖ ਲੱਗਿਆ?
ਘਰੋਂ ਤੰਗ
ਕੀ ਦੱਸਾਂ, ਮੇਰੀ ਪੈਲੀ, ਮੇਰਾ ਘਰ ਸੀ, ਸਭ ਕੁਝ ਸਭ ਕੁਝ ਖਾ ਲਿਆ
ਰੋ ਕੇ ਵੀ ਦਿਖਾ ਦੇ ਹੁਣ, ਇੱਕ ਪਖੰਡ ਤੁਹਾਡਾ ਇਹ ਵੀ ਹੁੰਦਾ ਰੋਣੇ ਵਾਲਾ, ਉਹ ਵੀ ਦਿਖਾ ਦੇ ਹੁਣ।
ਇਹਨਾਂ ਨਾ। ਹੁਣ ਨਹੀਂ
ਨਾ ਕਰ ਲਾ ਯਾਰ, ਉਹ ਵੀ ਕਰ ਲਾ ਹੁਣ, ਰੋਣੇ ਵਾਲਾ ਵੀ ਪੂਰਾ ਕਰ ਲਾ, ਕੋਈ ਚਾਅ ਰਹਿ ਨਾ ਜਾਵੇ ਤੇਰੇ ਦਿਲ 'ਚ ਹੁਣ।
ਨਾ ਨਾ, ਸਭ ਮੇਰੀ ਜਾਇਦਾਦ ਸੀ, ਸਭ ਕੁਝ ਮੇਰੇ।
ਨਹੀਂ ਫਿਰ ਜੇ ਤੇਰੀ ਜਾਇਦਾਦ ਉਹ ਹੋ ਗਈ, ਫਿਰ ਤੂੰ ਸ਼ਰਾਬ ਪੀ ਕੇ ਸਾਡੇ ਗੁਰੂ ਘਰ ਘੁੰਮੇਗਾ?
ਨਾ, ਮੈਂ ਨਹੀਂ, ਮੈਂ ਚੱਲ ਜਾਊਂਗਾ।
ਨਹੀਂ। ਤੈਨੂੰ ਉਦਣ ਮੈਂ ਮਰੇ ਦੱਸ ਸਮਝਾਇਆ, ਤੈਨੂੰ ਮੈਂ ਇਹ ਵੀ ਆਖਿਆ ਹੋਊ।
ਹੈਂ? ਤੁਸੀਂ ਵੀ ਕਿਹਾ ਦੇ ਲਓ, ਹਰੇਕ ਬੰਦਾ ਕਹਿ ਰਿਹਾ ਵੀਰੇ, ਹਰੇਕ ਕੋਈ ਕਹਿੰਦਾ ਮੈਂ ਪਿਆਰ ਨਾਲ ਸਮਝਾਇਆ, ਕੋਈ ਕਹਿੰਦਾ ਮੈਂ ਕੁੱਟ ਕੇ ਸਮਝਾ ਕੇ ਦੇਖ ਲਿਆ, ਹਜੇ ਤੱਕ ਨਹੀਂ ਸਮਝਿਆ।
ਨਹੀਂ ਨਹੀਂ ਨਹੀਂ, ਉਦਣ ਤੈਨੂੰ ਸਮਝਾਈ ਆਹ ਗੱਲ, ਮੈਂ ਤੈਨੂੰ ਘਰਾਂ ਛੱਡ ਕੇ ਆਊਂ, ਕਹੀ ਗੱਲ ਤੈਨੂੰ ਕਹੀ ਦੀ ਕਿ ਨਹੀਂ ਕਹੀ ਤੈਨੂੰ ਉਦਣ?
ਠੀਕ ਆ, ਹਾਂ, ਛੱਡਿਆ ਮੈਨੂੰ ਘਰ ਨੂੰ।
ਫੇਰ ਤੂੰ ਅੱਜ ਉਹੀ ਕੰਮ ਕੀਤਾ ਵਾ। ਨਹੀਂ ਛੱਡ ਹੁਣ ਗਿਆ, ਹੁਣ ਤਾਂ ਫੜ ਲਿਆ ਵਾ, ਹੁਣ ਕਿਹਨੂੰ ਛੱਡਾਂ ਤੈਨੂੰ?
ਹਾਂ,
ਹੁਣ ਤਾਂ ਇਹ ਦੇਖਣ ਬਾਈ।
ਹੁਣ ਕਹਿੰਦਾ ਛੱਡਿਆ।
ਨਹੀਂ ਇਹਨੂੰ ਬਾਈ ਮੈਂ ਕਹੀ ਪਹਿਲਾਂ ਵੀ ਗੱਲ, ਮੈਂ ਇੱਕੋ ਦਿਨ ਮੈਂ ਤੈਨੂੰ ਛੱਡ ਆਊਂਗਾ ਚੱਲ ਤੇਰੇ ਪਿੰਡ।
ਯਾਰ ਤੂੰ ਬਣਾ ਲੈ, ਤੂੰ ਮੰਗਦਾ
ਮੈਂ ਚੱਲ ਜਾਊਂਗਾ।
ਹੁਣ ਨਹੀਂ, ਹੁਣ ਤੈਨੂੰ ਉਦਣ ਮੈਂ ਸਮਝਾਈ, ਉਦਣ ਤੂੰ ਗਾਲਾਂ ਵੀ ਕੱਢੀ ਆਣ ਅਸੀਂ ਯਾਤਰੂਆਂ ਨੂੰ ਇੱਥੇ।
ਕਮੇਟੀ ਨੇ ਮੁਲਾਜ਼ਮ ਲਾਇਆ ਉਹਨਾਂ ਨੇ, ਪੁਲਿਸ ਕਈ ਵਾਰੀ ਕਹਿ ਕੇ ਡਲਦੇ
ਅੱਛਾ, ਗਾਲਾਂ ਕੱਢਦਾ ਸੀ?
ਹੋਰ ਪੀਤੀ ਦੀ ਕੱਢੀਆਂ ਨੀ ਗਾਲਾਂ ਉਦਣ ਮਾਂ ਭੈਣ ਦੀਆਂ ਕੱਢੀਆਂ ਨੀ?
ਨਾ ਮੈਂ
ਸੱਚ ਦੱਸ,
ਉਹ ਝੂਠ ਬੋਲਦਾ ਬੰਦਾ ਉਹ।
ਕੱਢੀਆਂ ਨਾ ਉਦਣ ਦਾ ਗਾਲਾਂ?
ਇਹ ਚਲੋ ਗਲਤੀ ਹੋ ਜਾਂਦੀ ਕਿ
ਗਲਤੀ ਹੋ ਜਾਂਦੀ, ਉਹਨੂੰ ਮੈਂ ਉਦਣ ਵੀ ਸਮਝਾਇਆ ਪਿਆਰ ਨਾਲ ਕਿੰਨੀ ਵਾਰ।
ਹੋਰ ਕੀ ਗਲਤੀ? ਯਾਤਰਾ ਨੂੰ ਸੰਗਤ ਨੂੰ ਉਹ ਗਾਲਾਂ ਕੱਢਦਾ, ਤੰਬਾਕੂ ਉਹ ਜੇਬ 'ਚ ਪਾ ਕੇ ਗੁਰੂ ਘਰ ਘੁੰਮਦਾ, ਸ਼ਰਾਬ ਉਹ ਪੀਤੀ ਵੀ ਆ। ਤੰਬਾਕੂ ਤਾਂ ਸਾਡੇ ਜਮਾ ਵਰਜਤ ਆ, ਤੰਬਾਕੂ ਤਾਂ ਸਾਡੇ ਗੁਰੂ। ਤੂੰ ਉਰੇ ਤੰਬਾਕੂ ਲੈ ਕੇ ਫਿਰਦਾ ਗਾ, ਮੈਨੂੰ ਲੱਗਦਾ ਉਹਦੇ ਕਰਕੇ ਰੁਕੇ ਹੋਏ ਨੇ, ਫਾਟਕਾਂ ਕਰਕੇ ਆਉਣੇ ਵਾਲੇ ਨੇ ਤੇਰੇ ਰਿਸ਼ਤੇਦਾਰ।
ਛੱਡ ਦੇ ਸਰਦਾਰ ਜੀ, ਨਾ ਨਾ।
ਉਹਨਾਂ ਕੋਲ ਵੀ ਇਹ ਨਾ ਭੁਲੇਖੇ 'ਚ ਰਹੀਂ ਵੀ ਉਹ ਵੀ ਤੈਨੂੰ ਛੱਡ ਦੇਣਗੇ, ਉੱਥੇ ਵੀ ਪੂਰੀ ਪੈਰਵਾਈ ਕਰਾਂਗੇ ਅਸੀਂ। ਜੇ ਕੱਲ੍ਹ ਨੂੰ ਵਕੀਲ ਲੈ ਕੇ ਨਾ ਪਹੁੰਚਣਾ ਪਵੇ ਥਾਣੇ, ਤੈਨੂੰ ਨਹੀਂ ਬਖਸ਼ਦੇ ਜਿਹੜਾ ਗੁਰੂ ਘਰ ਤੂੰ ਸ਼ਰਾਬ ਪੀ ਕੇ ਫਿਰਦਾ।
ਕਿਹੜਾ ਪਿੰਡ ਬਾਈ ਆਪਣਾ ਜੀ?
ਲੁਧਿਆਣਾ ਜੀ।
ਖਾਸ।
ਛੱਡਣ ਉਹਨਾਂ ਨੂੰ ਵੀ ਨਹੀਂ ਦਿੰਦੇ ਵੀ ਕਿਤੇ ਕਿ ਭੁਲੇਖੇ 'ਚ ਰਹੇ, ਉਹ ਵੀ ਨਹੀਂ ਛੱਡ ਸਕਦੇ ਤੁਸੀਂ
ਪਰ ਇਹ ਦੋਸ਼ੀ ਗੱਲਾਂ ਨਹੀਂ, ਹੋਰ ਬਥੇਰੇ ਜਾਂ ਫਿਰ ਪੱਕਾ ਪਰਮਿਟ ਨਾਲ
ਵੀਰੇ। ਸਾਰੇ ਕੱਲੇ ਕੱਲੇ ਹੋ ਜਾਣਗੇ, ਦੇਖੀ ਅੱਧਿਆਂ ਨੂੰ ਤਾਂ ਇਹਨੂੰ ਦੇਖ ਕੇ ਅਕਲ ਆ ਜੂਗੀ।
ਇਹ ਨਹੀਂ ਇਹਨਾਂ ਨੂੰ।
ਉਹ ਬਾਈ ਇੱਥੇ ਨਹੀਂ
ਇਹ
ਨਹੀਂ ਦੇਖ
ਲੱਗੀ ਜਾਣਾ ਭਾਜੀ।
ਨਾ ਭਾਜੀ ਤੁਸੀਂ ਤੜਕੇ ਦੇ ਨਾ ਪੰਜ ਵਜੇ ਆ ਕੇ ਦੇਖਿਓ, ਪੰਜ ਵਜੇ ਉਰੇ ਤੁਹਾਨੂੰ ਇਹਦੇ ਵਰਗੇ ਸੌ ਬੰਦਾ ਮਿਲੂਗਾ।
ਵੀਰੇ, ਮੈਂ ਪਹਿਲੀ ਵਾਰ ਨਹੀਂ, ਮੈਂ ਬਹੁਤ ਚਿਰ ਇੱਥੇ ਕਵਰੇਜ ਕਰਦਾ। ਉੱਥੇ ਫਾਟਕਾਂ ਤੋਂ ਪਿੱਛੇ ਦੇਖ ਲਿਓ, ਜਿੰਨਾ ਪੁਰਾਣਾ ਦੀ ਕੋਈ ਨਹੀਂ ਲੱਭੂਗਾ ਤੈਨੂੰ, ਸਾਰੇ ਹਟਾਤੇ ਨਾ।
ਉਹਨਾਂ ਨੇ ਚੋਲਾ ਲਾ ਖੜਦੇ ਆ ਭਾਜੀ, ਕਾਹਤੇ ਨਹੀਂ ਟੁੱਟ ਟੁੱਟ ਪੈਂਦੇ, ਕਦੇ ਚੋਰੀਆਂ ਆ ਕੇ ਦੇਖਿਓ।
ਮੈਂ ਹੁਣ ਆਇਆ, ਪੁਰਾਣੇ ਨਵੇਂ ਬੈਠੇ ਨੇ, ਪੁਰਾਣਾ ਕੋਈ ਵੀ ਨਹੀਂ ਹੈਗਾ, ਨਵੇਂ ਜ਼ਰੂਰ ਬੈਠੇ ਨੇ।
ਸਾਡਾ ਤਾਂ ਭਾਈ
ਆਹੀ ਦਾ।
ਪਰ ਹੁਣ ਇਹ ਥੋੜ੍ਹਾ ਜਿਹਾ ਲੋਕਲ ਬੰਦਿਆਂ ਨੂੰ ਵੀ ਚਾਹੀਦਾ ਗਾ।
ਨਿੱਤ ਦਾ ਲਾਂਘਾ ਦਾ, ਅਸੀਂ ਤਾਂ ਉੱਥੇ ਦੇਖਦੇ ਹੀ ਐ।
ਹੁਣ ਮੈਂ ਮੇਰੇ ਵਰਗਾ ਲੁਧਿਆਣੇ ਤੋਂ ਆ ਕੇ ਮੈਂ ਛੇ ਸੱਤ ਜਣੇ ਹਟਾਤੇ ਉਰੇ, ਲੋਕਲ ਬੰਦੇ ਹਟਾ ਸਕਦੇ ਨੇ ਇਹਨਾਂ ਨੂੰ, ਜਾਂ ਫਿਰ ਜਿਹੜੀ ਸੰਗਤ ਦਿੰਦੀ ਆ ਉਹ ਦੇਣਾ ਬੰਦ ਕਰੇ ਦਾਨ।
ਸੰਗਤ ਦਾ ਜ਼ਰੂਰ ਹੈ ਭਾਜੀ, ਜਦ ਤੱਕ ਸੰਗਤ ਨਹੀਂ ਦੇਣੇ ਤੇ ਹਟਦੀ ਜਿਹਨੇ ਨਹੀਂ ਹਟਣਾ।
ਤੇ ਮਾਲਕ ਤੋਂ ਭਲਾ ਹੋਣਾ, ਉਹਦੀ ਤਾਂ ਤੂੰ ਬੇਅਦਬੀ ਕਰ ਰਿਹਾ, ਉਹਦੇ ਨਾਂ ਤੇ ਹੀ ਤੈਨੂੰ ਛੱਡਦੀ ਹੈ।
ਨਾ ਬਸ ਕਰ ਸਰਦਾਰ ਜੀ, ਸਰਦਾਰ ਜੀ, ਸਰਦਾਰ ਜੀ ਹਿੱਸਾ ਦੇ ਵਾਹਿਗੁਰੂ।
ਇਹ ਮੌਕੇ ਤੇ ਫੜਿਆ ਗਿਆ ਬਾਹਰ, ਇਹਦੀ ਤੇ ਕਸੂਰ ਹੈ ਜੀ। ਉਹ ਪਿੱਛੇ ਬੈਠੇ ਜਿਹੜੀਆਂ
ਹਾਂਜੀ ਭਾਜੀ, ਕਿੱਥੇ ਆਏ ਗਏ ਜੀ?
ਬੂਟੇ ਦੇ ਪਿੱਛੇ ਸਾਰੇ ਇਹੀ ਆ ਵੀਰੇ, ਪੈਗ ਵਾਲੇ ਹੀ ਹੈਗਾ।
ਠੀਕ ਹੈ ਜੀ, ਖੜੇ ਹੀ ਆ ਜੀ ਅਸੀਂ।
ਹੋਰ ਬਹੁਤ ਹੈ ਸਰ ਜੀ, ਪਰ ਹੁਣ ਸ਼ਾਮ ਨੂੰ ਪਤਾ ਲੱਗਣਾ ਤਕਰੀਬਨ ਤਕਰੀਬਨ ਥੋੜੀ ਦੇਰ ਬਾਅਦ
ਉਹ ਬੂਟੇ ਦੇ ਪਿੱਛੇ ਸਾਰੇ ਇਹੀ ਆ। ਇਹ
ਕੋਈ ਨਹੀਂ, ਸਾਰੇ ਵੀਰੇ ਕਰ ਲਾਂਗੇ ਹੌਲੀ ਹੌਲੀ। ਸ਼ੁਰੂਆਤ ਤਾਂ ਕਹਿੰਦੇ ਇੱਕ ਪੈਰ ਪੱਟਣਾ ਪੈਂਦਾ ਜਦੋਂ ਕਿਤੇ ਜਾਣਾ ਹੋਵੇ।
ਤਕਰੀਬਨ ਕਾਫੀ ਹੈ।
ਹੁਣ ਆਪਾਂ ਜੇ ਕਹਿ ਦਈਏ ਇਕੱਠੇ ਇੱਕ ਦਿਨ 'ਚ ਫੜ ਹੋ ਜਾਣਗੇ, ਉਹ ਤਾਂ ਹੋ ਨਹੀਂ ਸਕਦਾ ਨਾ ਵੀ ਇੱਕਦਮ ਇਹ ਸਭ ਵੀਹ ਪੱਚੀ ਨੂੰ ਫੜ ਲਈਏ ਆਪਾਂ।
ਨਹੀਂ ਹੈ ਤਾਂ ਇਕੱਲਾ ਨਹੀਂ ਹੈ, ਇਹਨੂੰ ਇਹਨੂੰ ਪਤਾ, ਇਹਨੂੰ ਲੈ ਜਾਓ ਇਹਨੂੰ ਨਾਲ ਨਾ, ਉੱਥੇ ਸਾਰਿਆਂ ਦਾ ਪਤਾ ਇਹਨੂੰ ਕਿਹੜੇ ਕਿਹੜੇ ਬੰਦੇ ਇਹਦੇ ਨਾਲ ਦੇ ਨਾ,
ਫੜ ਤਾਂ ਕੱਲਾ ਕੱਲਾ ਕਰਕੇ ਆ।
ਮੈਂ ਪੜਾਉਂਗਾ ਸਾਰੇ
ਤੇ ਸਾਰੇ ਬੰਦੇ ਨੂੰ ਪਤਾ ਮੜਾ ਤੁਹਾਡੀ ਪਛਾਣ ਚ ਆ ਜਾਊਗੇ।
ਉਹ ਪੁਲਿਸ ਵਾਲੇ ਆਉਂਦੇ ਨੇ, ਫਾਟਕਾਂ ਤੇ ਖੜੇ ਨੇ ਦੋ।
ਮੈਨੂੰ ਨਾ
ਅੱਛਾ ਨਹੀਂ ਨਹੀਂ ਇਹਨੂੰ ਨਾਲ ਲੈ ਜਾਓ ਨਾ ਮੜਾ ਜਿਹਾ ਵੀ ਦੱਸੂਗਾ।
ਨਾ ਸਰਦਾਰ ਜੀ, ਮੈਨੂੰ ਨਾਲ ਲੈ ਕੇ ਜਾਓ ਜੀ। ਕਿਹੜਾ ਕਿਹੜਾ
ਹਾਂ ਇਹਨੂੰ,
ਉਹ ਅਸੀਂ ਆਪੇ ਫੜ ਲਾਂਗੇ, ਕੋਈ ਨਹੀਂ, ਤੇਰੀਆਂ ਸੇਵਾਵਾਂ ਲੈਣ ਦੀ ਲੋੜ ਨਹੀਂ, ਅਸੀਂ ਆਪੇ ਫੜ ਲੈਣੇ, ਲੱਭ ਲੈਣੇ ਆ।
ਪੀਂਦਾ
ਤੈਨੂੰ ਲੈ ਜਾਣ, ਤੈਨੂੰ ਹੈਂਡਓਵਰ ਕਰਕੇ ਬਸ ਉਹਨਾਂ ਵੱਲ ਨੂੰ ਹੀ ਆ ਫਿਰ ਅਸੀਂ
ਇਹਨੂੰ ਬਸ
ਤੇਰੀ ਉਡੀਕ ਕਰ ਰਹੇ ਹਾਂ ਵੀ ਤੈਨੂੰ ਲੈ ਜਾਣ ਇੱਕ ਵਾਰ।
ਤੇਰੇ ਨਾਲ ਵੀ ਪੀਂਦੇ ਬੈਠ ਕੇ ਕੋਈ ਹੈ ਵੀ ਕਿਆ ਕਹਿੰਦਾ?
ਨਾ ਸਰਦਾਰ ਜੀ, ਛੱਡ ਦਿਓ।
ਕੱਚਾ ਦੁੱਧ, ਕੱਚਾ ਦੁੱਧ ਮੰਗਦੇ ਆ ਕੇ।
ਬਾਕੀ ਭਾਜੀ ਹੁਣੇ ਦੇਖ ਕੇ
ਬੱਚੇ ਤਾਂ ਹੈਗੇ ਕੋਈ ਜਿਹੜੇ ਪੀਣੇ ਵਾਲੇ ਹੈਗੇ ਹੀ ਆ, ਇਹਨੂੰ ਵੀ ਪਤਾ ਹੋਵੇ ਵੈਸੇ ਤਾਂ ਇਹਨੂੰ ਨਾਲ ਲੈ ਕੇ।
ਮੈਨੂੰ ਵੇਖ ਕੇ ਭੱਜ ਜਾਣਗੇ। ਨਾ ਮੇਰੀ ਤੇ ਲੱਤ ਟੁੱਟੀ ਹੈ ਜੀ ਸਰਦਾਰ ਜੀ।
ਅੱਛਾ ਲੱਤ ਸ਼ਰਾਬ ਮੰਗਦੀ ਹੈ,
ਹੋਰ
ਜਰਦਾ
ਬਸ ਸਰਦਾਰ ਜੀ, ਛੱਡ ਦਿਓ।
ਉਹ ਕੁਛ ਨਹੀਂ ਕਹਿਣਾ ਤੈਨੂੰ ਹੁਣ, ਜਿਹੜਾ ਤੇ ਗਲਤ ਕੰਮ ਕਰਦਾ ਉਹ ਤੈਨੂੰ ਦੱਸਣਾ ਵੀ ਹੁਣ ਤੂੰ ਬੰਦਾ ਬਣ
ਨਹੀਂ ਬਸ
ਉਹ ਮੈਂ ਬੰਦਾ ਬਣ ਜਾਊਗਾ ਸਰਦਾਰ ਜੀ,
ਗਿਆ ਬਸ, ਹੋਰ ਕਿਆ ਕਹਿਣਾ।
ਬੰਦਾ ਤੂੰ ਇੰਨੇ ਜਣੇ, ਹਰੇਕ ਬੰਦੇ ਨੇ ਕਿਹਾ, ਹਰੇਕ ਨੇ ਕਿਹਾ ਕਿ ਨਹੀਂ ਕਿਹਾ ਵੀ ਮੈਂ ਵੀ ਸਮਝਾਇਆ ਹਰੇਕ, ਕੋਈ ਕਹਿੰਦਾ ਮੈਂ ਪਿਆਰ ਨਾਲ ਸਮਝਾਇਆ, ਕੋਈ ਕਹਿੰਦਾ ਮੈਂ ਗੁੱਸੇ ਨਾਲ, ਕੋਈ ਕਹਿੰਦਾ ਮੈਂ ਕੁੱਟ ਕੇ ਦੇਖਿਆ, ਪਰ
ਇਹ ਨਹੀਂ ਬਣਦਾ ਭਾਜੀ।
ਰੋਜ਼ ਸਮਝਾਉਂਦੇ।
ਕਿਸੇ ਤੋਂ ਸਮਝਿਆ ਨਹੀਂ ਤੂੰ ਹਜੇ ਤੱਕ।
ਮੈਂ ਸਮਝੂਗਾ ਸਰਦਾਰ ਜੀ। ਉਹ ਵਾਹਿਗੁਰੂ ਜੀ, ਬਾਬਾ ਜੀ।
ਉਹ ਫਾਟਕਾਂ ਤੇ ਕਹਿੰਦੇ ਖੜੇ ਆ, ਰੋਕ ਲਾ ਦੋ ਮਿੰਟ।
ਨਾ ਨਾ, ਮੈਂ ਗਾਂਹ ਤੋਂ ਗਲਤੀ ਨਹੀਂ ਕਰਦਾ।
ਸੋ ਪੁਲਿਸ ਵੀ ਆ ਚੁੱਕੀ ਹੈ ਜੀ।
ਛੱਡ ਦੇ ਮੈਨੂੰ।
ਕੋਈ ਨਹੀਂ, ਚੱਲ ਆ ਜਾ, ਇੱਧਰ ਹੀ ਆ ਜਾ ਵੀਰੇ। ਸ਼ਰਾਬ, ਮੈਂ Unlimited Gyan ਤੋਂ, ਯੂਜੀ ਮੀਡੀਆ ਤੋਂ।
ਹਾਂਜੀ।
ਇਹ ਬੰਦੇ ਨੇ ਸ਼ਰਾਬ ਪੀਤੀ ਹੋਈ ਆ, ਤੰਬਾਕੂ ਇਹਦੀ ਜੇਬ 'ਚ ਆ, ਗੁਰੂ ਘਰ ਦੀ ਹਦੂਦ 'ਚ ਫਿਰਦਾ ਜੀ।
ਕੋਈ ਨਹੀਂ, ਆਪਾਂ ਲੈ ਜਾਂਦੇ ਹਾਂ ਜੀ।
ਜ਼ਰੂਰ ਇਹ ਤੇ ਕੋਈ ਪੱਕੀ ਕਾਰਵਾਈ ਕਰਿਓ। ਕਈ ਬੰਦੇ ਮਿਲੇ ਨੇ ਸਾਡੇ ਕੋਲ, ਰਿਕਾਰਡਿੰਗ ਵੀ, ਉਹ ਕਹਿੰਦੇ ਅਸੀਂ, ਕੋਈ ਕਹਿੰਦਾ ਮੈਂ ਪਿਆਰ ਨਾਲ ਸਮਝਾਇਆ, ਕੋਈ ਕਹਿੰਦਾ ਕੁੱਟ ਕੇ ਦੇਖ ਲਿਆ, ਸਮਝਿਆ ਨਹੀਂ ਇਹ ਬੰਦਾ। ਸੋ ਦੇਖ ਸਕਦੇ ਹੋ ਇਸ ਬੰਦੇ ਨੂੰ ਲਿਜਾਇਆ ਗਿਆ ਜੋ ਕਿ ਬੇਅਦਬੀ ਕਰ ਰਿਹਾ ਸੀ, ਗੁਰੂ ਘਰ ਵਿਖੇ ਸ਼ਰਾਬ ਪੀ ਰਿਹਾ ਸੀਗਾ, ਸ਼ਰਾਬ ਪੀ ਕੇ ਘੁੰਮ ਰਿਹਾ ਸੀਗਾ। ਸੋ ਇੱਕ ਸੁਨੇਹਾ ਉਹਨਾਂ ਲੋਕਾਂ ਨੂੰ ਵੀ ਆ ਜੋ ਆਉਂਦੇ ਨੇ ਇੱਥੇ, ਬੇਸ਼ੱਕ ਗੁਰੂ ਘਰ ਦੇ ਵਿੱਚ ਫੁੱਲ ਤਾਰਨ ਦੇ ਲਈ ਅਸੀਂ ਸਮਝਦੇ ਹਾਂ ਕਿ ਦੁਖੀ ਮਾਹੌਲ ਤੁਹਾਡਾ ਜ਼ਰੂਰ ਹੁੰਦਾ, ਪਰ ਇਹ ਧਿਆਨ ਰੱਖਿਆ ਕਰੋ ਕਿ ਅਜਿਹੇ ਲੋਕਾਂ ਨੂੰ ਦਾਨ ਨਾ ਦਿਆ ਕਰੋ। ਦਾਨ ਕਰਨਾ, ਆਹ ਪੇਟੀਆਂ ਲੱਗੀਆਂ ਹੋਈਆਂ ਨੇ, ਪਿੰਗਲਵਾੜੇ ਦੀ ਪੇਟੀ ਲੱਗੀ ਹੋਈ ਹੈ, ਹੋਰ ਸੰਸਥਾਵਾਂ 'ਚ ਜਾ ਕੇ ਦਾਨ ਕਰ ਲਓ ਜਾਂ ਗੁਰੂ ਘਰ ਦੇ ਗੋਲਕ 'ਚ ਪਾ ਲਓ, ਪਰ ਇਹੋ ਜਿਹੇ ਲੋਕਾਂ ਨੂੰ ਦੇ ਕੇ ਤਾਂ ਤੁਸੀਂ ਆਪਣੇ ਪਾਪ ਸਹੇੜਦੇ ਹੋ। ਇਹ ਕੋਈ ਦਾਨ ਨਹੀਂ ਤੁਹਾਡਾ ਲੱਗਦਾ ਜੇ ਕੋਈ ਇਹੋ ਜਿਹੇ ਬੰਦਿਆਂ ਨੂੰ ਤੁਸੀਂ ਦਾਨ ਕਰਦੇ ਹੋ। ਸੋ ਅਜਿਹੇ ਲੋਕਾਂ ਦਾ ਜ਼ਰੂਰ ਧਿਆਨ ਰੱਖਿਆ ਕਰੋ। ਧੰਨਵਾਦ ਜੀ। ਸੋ ਪੁਲਿਸ ਪ੍ਰਸ਼ਾਸਨ ਦਾ ਵੀ ਧੰਨਵਾਦ ਹੈ ਜਿਨ੍ਹਾਂ ਨੇ ਕਾਰਵਾਈ ਕੀਤੀ ਹੈ ਅਜਿਹੇ ਬੰਦਿਆਂ 'ਤੇ।